ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ ਤੇ ਸਵਾਗਤ ਆ ਆਪਣਾ ਨਵੇਂ ਬਲੌਗ ਦੇ ਵਿੱਚ ਤੁਹਾਡਾ। ਤੇ ਅੱਜ ਆਏ ਆਪਾਂ ਮਾਸੜ ਕੋਲ ਮੋਟਰ ਤੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਹੋਰ ਵੀ ਜੱਗੇ ਕਿਆ ਹਾਲ ਹੈ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸੀਪੇ ਲੇਟ ਹੀ ਹੋ ਜਾਂਦਾ ਫਿਰ ਆਉਣ ਲੱਗਿਆ।
ਵਧੀਆ ਜੀ ਵਧੀਆ।
ਹੋਰ ਮਾਸੜ ਯਾਰ ਸਾਢੇ ਦਸ ਹੋ ਗਏ, ਬੁਖਾਰ ਨੇ ਲੋਟ ਨਹੀਂ ਕਰਿਆ
ਮੈਂ ਕਹਿੰਦਾ ਤੈਨੂੰ ਬੁਖਾਰ ਨੇ ਵੀ ਹਲੇ ਲੋਟ ਨਹੀਂ ਹੈਗਾ ਹੂੰ ਬੁਖਾਰ ਵਾਲੀ ਨਾ ਸੀਟ 'ਚ ਚੱਲ ਪਈ ਸਾਰੇ।
ਸੀਡ ਦੀ ਉਹ।
ਹੁਣ ਆ ਮਲਕੀਤ ਸਿੰਘ ਦਾ ਤਿੰਨ ਚਾਰ ਦਿਨ ਹੋ ਗਏ ਢਿੱਲਾ, ਅੱਜ ਦਲਵੀਰ ਜਮਾਂ ਹੀ ਗਿਰ ਗਿਆ। ਹੁਣ ਇੱਕ ਬੁਖਾਰ, ਇੱਕ ਤਾਂ ਚੱਲ ਬੱਟੀ ਬੁੱਟੀ ਲੈ ਕੇ ਠੀਕ ਹੋ ਜਾਂਦਾ।
ਹਾਂ ਹੂੰ
ਹੁਣ ਦਲਵੀਰ ਉਰੇ ਆਇਆ ਵਾ ਤਾਂ ਮੋਟਰ ਪਰੇ ਬੈਠਾ ਰਿਹਾ ਪਹਿਲਾਂ।
ਹੂੰ ਹੂੰ
ਜੱਗੇ ਦਾ ਅਸੀਂ ਧਾਨ ਦੇਖ ਕੇ ਆਏ, ਜੱਗਾ ਕਹਿੰਦਾ ਧਾਨ ਦੇਖ ਕੇ ਆਉਣਾ। ਇਹ ਸਾਨੂੰ ਰਾਤ ਨੂੰ ਥੋੜੇ ਨਾ ਪੈਰਾਂ ਦੀ ਪਵਾ ਦਿੰਦੇ ਖੱਥਾ ਪੈਰਾਂ ਦੀਆਂ।
ਅੱਛਾ ਹਾਂ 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 ਆਹੋ
ਜਦ ਅੱਠ ਵਜੇ ਆ ਕੇ ਦੱਸ ਦਿੰਦਾ ਵੀ ਆਇਆ ਮੇਰੇ ਧਾਨ ਆਇਆ, ਫਿਰ ਨਾ ਤਾਂ ਅਸੀਂ ਜਾਣ ਜੋਗੇ ਰਾਤ ਨੂੰ, ਨਹੀਂ ਤਾਂ ਸਾਨੂੰ ਨਹੀਂ ਆਉਂਦੀ ਫਿਰ ਵੀ ਸਾਡੇ ਧਾਨ ਕਿੱਥੇ। ਉਹ ਕਿਆ ਹੋ ਕਹੀ ਜਾਂਦੇ ਲਾਏ ਵੀ ਇੱਕ ਵਾਰ ਆ।
ਸਹੀ ਗੱਲ ਹੈ।
ਇਹਦੇ ਧਾਨ ਦੇਖ ਕੇ ਸਾਡੇ ਵਰਗੇ ਇਹ ਪੱਕੇ ਆ। ਇਹ ਕਹਿੰਦਾ ਵੀ ਮੇਰਾ ਨਾ ਡੇਢ ਮਹੀਨਾ ਨਹੀਂ ਪੱਕਦਾ, ਐ ਨਹੀਂ ਕਰਦੇ ਹੈਗੇ, ਸਾਡੇ ਗੈਲੇ ਆ ਜਾਣੇ ਬਾਈ, ਉਹੀ ਕੁਛ ਹੈ।
ਅੱਛਾ
ਨਹੀਂ ਆਉਂਦੇ, ਗੈਲ ਨਹੀਂ ਆਉਂਦੇ।
ਉਹ ਫੇਰ ਨਹੀਂ ਮੰਨਦਾ ਹੈਗਾ।
ਜੱਗੇ, ਓ ਜੱਗੇ, ਕਿਆ ਗਿੱਦੜ ਸਿੰਘੀ ਪਾਤੀ ਤੈਂ?
ਆਈ
ਅਸੀਂ ਅੱਜ ਦਲਵੀਰ ਬਾਈ ਸੱਤ ਸੌ ਪੈਂਤੀ ਬਲੌਗ ਵਿੱਚ ਇਹਦੇ ਧਾਨਾਂ ਦਾ ਪਾਇਆ ਵਾ ਸਾਰਾ ਪ੍ਰੋਸੈਸ ਦੇਖੋ
ਹੂੰ
ਅੱਜ ਇਹ ਮੈਨੂੰ ਘੇਰ ਲੈ ਗਏ ਬਾਈ ਉੱਥੇ ਜੀਰੀ ਦੇਖਣ ਮੇਰੀ, ਇਹ ਨਜ਼ਰ ਲਾਏ ਅੱਜ।
ਵੀ ਸਾਡੇ ਗੱਲ
ਬਸ।
ਨਹੀਂ ਨਜ਼ਰ ਹੀ ਲਾਏ ਅਸੀਂ ਨਹੀਂ ਆਏ ਨਹੀਂ ਅਸੀਂ ਕਿਹਾ ਵੀ ਸਾਡੇ ਨਾਲ ਤੇ ਵਧੀਆ ਸਾਡੇ ਵਰਗੀ ਉਹ ਹੈ ਵੀ ਸਾਡੇ ਉੱਪਰ ਨਹੀਂ ਗਿਆ।
ਹਾਂ
ਜਿਕਣਾ ਵਿਸ਼ਾਲਕ ਰੇਹ ਪਾਤੀ ਨਾ ਵੱਧ ਪਾਇਆ ਪਾਉਂਦਾ ਜ਼ਿਆਦਾ। ਮੈਂ ਦੇਖਿਆ ਇਹ ਗੰਨੇ ਵੀ ਮੈਂ ਪਵਾ ਕੇ ਆਉਂਦਾ ਹੈਗਾ ਕਈ ਵਾਰ।
ਗੱਗੇ, ਗੂਗਲ ਦੀ ਵੀ ਧੂਪ ਦੇਂਦਾ ਕਰਿਆ ਉੱਥੇ
ਨਹੀਂ ਨਹੀਂ
ਨਹੀਂ ਨਹੀਂ,
ਹੈ
ਉਹ ਨਹੀਂ, ਉਹਦਾ ਇਹਨਾਂ ਨਾਲ ਆਪੇ ਕਰਨਾ ਸਾਹਮਣਾ ਸਾਨੂੰ ਇਹਨਾਂ ਤੇ ਸਾਨੂੰ ਚਾਹੀਦਾ ਗੁਰ ਦੇਣਾ, ਇਹਨਾਂ ਦੇ ਦੰਦੇ ਨਹੀਂ ਹੈਗੇ।
ਸਮਾਨ ਸਮਾਨ ਸਤਰੰਗਾ ਸਤਰੰਗਾ ਪਾਉਂਦੇ ਅਸੀਂ ਸਮਾਨ।
ਹਾਂ ਮੈਂ ਅਸੀਂ ਗੱਲ ਅਸਲ ਵਿੱਚ
ਬਾਈ, ਧੂਪ ਹੁੰਦੀ ਮੈਂ ਦੇਖੀ ਆ।
ਪ੍ਰਧਾਨ ਦੇਗਾ, ਪ੍ਰਧਾਨ
ਨੂੰ ਹੈ
ਪ੍ਰਧਾਨ ਪ੍ਰਧਾਨ ਬਾਈ, ਪ੍ਰਧਾਨ ਨੇ ਫਾਰਮੂਲਾ।
ਨੇ ਤਾਂ ਤੇਰੀ ਪਿਛਲੀ ਵਾਰ ਸਾਰੇ ਘੁੰਮ ਗਿਆ ਤਾਂ ਲੈ ਕੇ।
ਉਹਨਾਂ ਤੇਰਾ ਕੱਲ ਤੋਰੀਆਂ ਲੈ ਗਿਆ ਤਾਂ ਮੇਰੇ ਤੇ ਬਾਈ ਨੇ ਮੈਨੂੰ ਫੋਨ ਕਰਿਆ, ਕਹਿੰਦਾ ਵੀ ਪੁੱਛ ਕੇ ਦੱਸੀ ਮਾਸੜ ਤੇ ਜਿਹੜੀ ਤੋਰੀਆਂ ਲੈ ਗਿਆ ਤਾਂ ਕਹਿੰਦੇ ਇੱਕ ਲੱਤ ਜਿੱਡੀ ਤੋਰੀ ਲਈ ਫਿਰਦਾ ਤਾ ਵੀ ਉਹ ਪੱਕੀ ਤਾਂ ਨਹੀਂ ਤੀ।
ਅੱਛਾ
ਉਹ ਤਾਂ ਬੀਜ ਬਣੇ ਪਏ ਨੇ, ਜਾਲਾ
ਅੱਛਾ
ਹਾਂ ਤੋਰੀਆਂ ਹੋਰ ਲਈ ਜੀ ਤੈਨੂੰ ਕੀ ਆ ਦਊਂਗਾ ਮੈਂ, ਦੇਖਦਾ ਜੇ ਉੱਥੇ ਲੱਗੀ ਹੋਈ ਤਾਂ ਤੋੜ ਕੇ ਦਿੰਦਾ, ਨਹੀਂ ਤਾਂ ਫਿਰ ਜੇ ਘਰ ਦੇ ਲੈ ਗਏ ਤਾਂ ਪਈ ਹੋਣੀ ਘਰਾਂ ਉੱਥੇ ਉਹ ਤੂੜੀ ਵਾਲੇ ਮੂਹਰੇ।
ਬਣਿਆ ਹੋਇਆ ਉਹਦਾ। ਹਾਂ ਕਿੱਥੇ? ਅੱਛਾ
ਹਾਂ ਅੱਜ ਇੱਕ ਯਾਰ ਬੇਲ ਪੱਟੀ ਐ, ਮੈਨੂੰ ਕਹਿੰਦਾ ਜਾਨ ਮਾਲ ਦੇ ਨਾ ਨਿਊਆਂ ਪੱਟਣ ਲੱਗੇ ਆ ਉੱਥੇ।
ਹੂੰ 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 ਹੂੰ
ਸਾਰਾ ਪ੍ਰੋਸੈਸ ਪਹਿਲਾਂ ਉੱਥੇ ਚੱਲਿਆ, ਸਾਰੇ ਟੱਬਰ ਇਕੱਠੇ ਹੋਏ ਤੇ ਮੈਂ ਕਰਿਆ ਉੱਥੇ ਰੌਣਕ ਮੇਲਾ ਫੁੱਲ ਚੱਲਿਆ।
ਹੂੰ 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 ਅੱਛਾ
ਲੱਡੂ ਚੱਲਿਆ, ਐ ਦੱਸ ਲੱਡੂ ਚੱਲਿਆ।
ਲੱਡੂ ਲੱਡੂ ਨਹੀਂ ਚੱਲੇ ਹੈਗੇ, ਬਰਫੀ ਚੱਲੀ ਹੈ ਬੇਸਣ ਵਾਲੀ, ਪਕੌੜੀਆਂ ਚਾਹ ਪਾਣੀ ਚੱਲਿਆ ਸਾਰਾ।
ਵਾਹ ਜੀ ਵਾਹ।
ਚਲੋ ਨਿਊ ਚੌਕ ਬਹੁਤ ਆ ਬਾਈ ਮਕਾਨ ਦਾ ਸਾਰੇ।
ਅੱਛਾ, ਉਦਘਾਟਨ ਕਰਤਾ।
ਹਾਂ ਦੁਕਾਨ ਕਰੇ ਠੇਕੇਦਾਰ ਵੀ ਆਵੇ ਦਾ ਵੀ ਉੱਥੇ ਕੀ ਇਹਦੀ ਬੇਲ ਆ ਗਈ ਦੀ ਵਿੱਚ ਨਿਊ ਦੇ।
ਹਾਂ ਠੀਕ ਹੈ।
ਮੈਨੂੰ ਕਹਿੰਦਾ ਇਹ ਬਾਈ ਲਾਲਾ ਕਹਿੰਦਾ ਹੁਣ ਕਿੱਥੇ ਲਿਜਾਣੀ ਆ?
ਅੱਛਾ,
ਮਹਾ ਹੁਣ ਤਾਂ ਤਿੰਨ ਚਾਰ ਦਿਨ ਲੱਗੇ, ਹੁਣ ਮੈਂ ਦੱਸ ਕਿੱਥੇ ਲਾਵਾਂ, ਹੁਣ ਤਾਂ ਕੀ ਯਾਰ ਖਾਂਦਾ ਨਹੀਂ ਦਿੱਤੇ ਉਹ ਕੋਈ ਵੀ।
ਹੋਰ ਕਿੱਥੇ ਲੱਗੀ ਹੁਣ? ਹਾਂ
ਮੈਂ ਹੁਣ ਤੂੰ ਪੱਟ ਦੇ ਰੂ ਚਾਰ ਪੰਜ ਮਿਰਚਾਂ ਦੇ ਬੂਟੇ ਤੇ। ਕਹਿੰਦਾ ਡੈਡੀ ਲੈ ਜਾ ਵਾ, ਡੈਡੀ ਦਾ ਅੱਗੇ ਹੀ ਪਾਣੀ ਪਾ ਪਾ ਕੇ ਥੱਕਿਆ ਬਰੈਡ ਦੇ ਉਹਦਾ ਬਰੈਡ ਲਾਇਆ ਪਿਆ। ਹਾਂ ਚਾਰ ਮਿਰਚਾਂ ਖਾਂਦੇ ਅਸੀਂ, ਮੈਂ ਕਿੰਨੀਆਂ ਕੁ ਲਾਈ ਜਾਊ ਹੁਣੇ
ਪੱਕੜ ਹੋ ਗਈ ਹੈ ਨਾ ਤੋਰੀ, ਮੈਂ ਦੇਖਿਆ ਜੱਗੇ ਮਾਸੜ ਤੇਰੀ ਵੀਡੀਓ ਦੇਖੀ ਮੈਂ।
ਤੋਰੀਆਂ ਪੱਕਣ ਯਾਰ ਹੁਣ ਵਧੀਆ ਜਾਣਾ ਉਹਨਾਂ ਨੇ।
ਹੂੰ
ਹੁਣ ਜਿਹੜੇ ਇਹ ਬਣਾਉਣੇ ਆ ਤੇ ਨਰਮ ਵੀ ਲੈ ਜਾਓ ਬਥੇਰੀਆਂ, ਹੁਣ ਤਾਂ ਲੱਗੀਆਂ ਵੀ ਬਹੁਤ।
ਹਾਂ
ਤੇਰੇ ਜਦੇ ਟੁੱਟ ਜਾਵੇ ਠੀਕ ਆ, ਜੇ ਮਾੜੀ ਚੜ ਜਾਵੇ ਫਿਰ ਪੱਕਾ ਹੋ ਜਾਵੇ।
ਹਾਂ
ਡੀਸੀ ਦੇ ਲੱਤਾਂ ਵਰਗੇ ਤੇ ਤੂੰ ਤੋਰੀਆਂ ਨਹੀਂ ਫਿਰਦਾ ਰਹਿੰਦੇ ਮੋਟੀਆਂ ਹੈ।
ਜਿਆਦਾ ਯਾਰ ਪਹਿਲਾਂ ਤਾਂ ਦਿਖੀ ਨੇ ਵੀ ਦੁਨੀਆ, ਜਦ ਉਹ ਦੇਖੇ ਇੱਕ ਕਈ ਆਇਆ ਲਾ ਹੌਸਲਾ ਜੋਗ ਵੀ ਹੈਗੀ ਆ, ਇੱਕ ਸਬਜ਼ੀ ਬਣ ਜਾਣੀ ਹੈ।
ਹਾਂ ਹਾਂ
ਪਹਿਲਾਂ ਤਾਂ ਇਹ ਕਹਿੰਦਾ ਦੋ ਆ ਮੈਂ ਰਹਿਣਾ ਤੇ ਹਲੇ ਥੋੜੀ ਖੋਲਣ ਦੇ, ਜਾਂ ਬੜੀ ਦਿਖੀ ਕਹਿੰਦਾ ਤਿੰਨ ਹੋ ਗਏ ਹੋਵੇ ਉਹੀ ਤੋੜੀ ਪਹਿਲਾਂ।
ਹੈ ਫਿਰ ਫੇਰ ਵੀ ਕਹਿੰਦਾ ਘੱਟ ਹੈ।
ਮੈਂ ਤਾਂ
ਮੈਂ ਕਿਹਾ ਚੱਲ ਫਿਰ ਤੂੰ ਚੱਲ ਜਾ ਇੱਧਰ ਨੂੰ ਆਏ ਲੇਟ, ਉੱਥੇ ਡੈਡੀ ਆਏ ਆਏ ਲੈ ਜਿਹੜਾ ਕੱਖਾਂ ਦੀ ਡੱਗਾ ਚੱਕੀ ਜਾਂਦਾ ਹੁੰਦਾ।
ਫੇਰ ਫੇਰ
ਅੱਛਾ
ਫੇਰ ਫੇਰ ਹੋ ਗਈ ਬੰਦ।
ਮਾਂ ਬਣਾਉਣੀ ਘਰਾਂ, ਕਹਿੰਦਾ ਇਹਨੇ ਬਣਾਉਣੇ ਤਾਂ ਹੈ ਨਹੀਂ, ਮੈਂ ਲਿਆ ਬਦੇ ਜੱਗੇ ਰੋਏ ਤਾਂ ਬਣਾਵੇ।
ਮੈਂ ਤਾਂ ਨਾ ਵੀਡੀਓ 'ਚ ਦੇਖ ਲਿਆ ਤੇ ਮਹਾ ਵੀ ਜੱਗੇ ਤੇ ਗਏ ਨੂੰ ਪੈਣੀ ਆ ਇਹ।
ਹੂੰ
ਚੱਲ ਕਿਤੇ ਦਾ ਮੂੰਹ 'ਚ ਤਾਂ ਪਈਆਂ ਆ, ਸਾਡੀਆਂ ਮੈਸਾਂ ਨੂੰ ਪਾਦੇ ਖਾਂਦੀ ਨਹੀਂ ਹੈਗੀਆਂ।
ਕਿਸੇ ਮੂੰਹ 'ਚ ਪਈਆਂ, ਖਾਂਦੀਆਂ ਨਹੀਂ।
ਦੱਸ ਕਿਆ ਕਰੋ, ਉਹ ਤਾਂ ਕੱਖ ਨਹੀਂ ਖਾਂਦੇ ਸਿੱਧੇ ਪਤੇ। ਮੈਨੂੰ ਬਾਈ ਨੇ ਕਹਿੰਦਾ ਦੱਸੀ, ਕਹਿੰਦਾ ਦਵਾਈ ਮੈਂ ਜਾਣਾ ਹਰਜੀਤ ਕੋਲ।
ਉਹ ਕਿਸੇ ਨੇ ਸੱਚੀ ਕਿਹਾ, ਰੱਜੀ ਮੈਸ ਬਿੱਗੇ ਦਾ ਜਾੜਾ ਹੈ।
ਇਹ ਤਾਂ
ਇਹ ਪੰਡਤ ਇਹਦੇ ਤੋਰੀਆਂ 'ਚ ਹੁੰਦਾ ਕੁਝ।
ਹੂੰ।
ਕਈ ਵਾਰ ਨਾ ਜਦ ਕਿਆ ਕਾਹਦਾ ਮੱਥਾ ਟੇਕਦੇ ਹੁੰਦੇ, ਸ਼ਰਾਧਾਂ ਦਾ ਟੇਕਦੇ ਹੁੰਦੇ ਆ। ਮੇਰੇ ਆਦਾ ਸ਼ਰਾਧ ਕਾਹਦਾ ਸੱਚ ਤੁਹਾਨੂੰ ਪਤਾ ਹੋਣਾ ਬਾਈ। ਮੈਨੂੰ ਬਾਈ ਪੁੱਛਦਾ ਤਾਂ ਕੱਲ, ਕਹਿੰਦਾ ਸ਼ਰਾਧ ਕਾਹਦਾ ਪੁੱਤ ਨੇ ਬਸ ਮੈਂ ਜੱਗੇ ਦੇ ਪੁੱਛ ਕੇ ਦੱਸੂਗਾ ਭਾਈ।
ਹਾਲੇ ਹਾਲੇ ਦਾ ਟਾਈਮ ਆ,
ਹੈ
ਸਰਾਧਾਂ ਨੂੰ,
ਹਾਲੇ ਟਾਈਮ।
ਹਾਂ ਕਹਿੰਦਾ
ਸਰਾਧਾਂ ਦਾ ਲੋਕ ਜੱਗੇ ਨੇ ਮਿਲਦੇ ਨਹੀਂ ਹੈਗੇ ਹੈ, ਲੋਕ ਲੱਭਦੇ ਫਿਰਦੇ ਸਰਾਧਾਂ ਨੂੰ ਹੈ।
ਨਾ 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 ਇਹ ਕੰਮ ਕੋਈ ਨਹੀਂ ਹੈਗਾ। ਇਹ ਦੀਪੜੀ
ਨਹੀਂ, ਉਹਨੇ ਮੈਨੂੰ ਇਹੀ ਕਿਹਾ, ਕਹਿੰਦਾ ਜੱਗੇ ਨੂੰ ਕਹਿੰਦਾ ਵੀ ਹੋ
ਹਾਂ
ਦੀਪੜੀ ਵੀ ਪਏ ਵੀ ਆ
ਜਾ ਤਿਆਰ ਖੀਰ ਖਾ ਲੈ ਰੂ।
ਹੈ
ਹੈ ਮੈਂ ਜੱਗਾ ਖੀਰ ਵਾਲਾ ਨਹੀਂ ਹੈਗਾ ਜੀ, ਉਹ ਪੰਡਤ
ਸਾਡੇ
ਹਾਂ
ਹੋਰ ਹੈ।
ਸਾਡੇ ਨਹੀਂ।
ਕਹਿੰਦਾ ਇੱਕ ਖੱਤਰੀ ਹੁੰਦੇ ਪੰਡਤ, ਕਹਿੰਦਾ ਉਹ ਖਾਂਦੇ ਪਤਾ ਨਹੀਂ ਖੀਰ। ਕਹਿੰਦਾ ਇਹ ਜੱਟ ਬਾਹਮਣ ਹੋਣੇ। ਮੈਂ ਕਿਹਾ ਜੱਟ ਹੈ, ਇਹ ਖੀਰ ਵਾਲੇ ਨਹੀਂ ਹੈਗੇ।
ਅਸੀਂ ਬਈ
ਹਾਂ
ਵੀ ਜਾਣੀ ਸਰਾਧ ਜਾਣੀ ਮੈਨੂੰ ਪੁੱਛੇ ਉਹਨੇ, ਮਹਾ ਲੈ ਹਲੇ ਪਤਾ ਨਹੀਂ ਕਰ ਸਰਾਧ ਸ਼ੁਰੂ ਨੇ, ਮੈਂ ਤੁਹਾਨੂੰ ਪੁੱਛ ਕੇ ਦੱਸੂਗਾ ਮੈਂ।
ਜਦ ਆਈ ਆਏ ਆ
ਹਾਂ
ਔਰ ਇਹ
ਗਏ ਹੋਣੇ ਸੁਨੇਹੇ ਘਰ ਇਹਨਾਂ ਦੇ ਫਿਰ।
ਬੰਦਾ ਆ ਗਿਆ ਦਾ ਹੁਣ ਨਾਮ ਦਾ ਕਾਹਨੂੰ ਲੈਣਾ, ਸਮਾਨ ਲੈ ਕੇ ਡੋਲੀਆਂ ਡੋਲੀਆਂ ਮੰਮੀ ਨੇ ਬਚਾਤਾ।
ਗਏ ਆ। ਹਾਂ ਹਾਂ ਹਾਂ
ਯਾਰ ਫਿਰ ਤੁਸੀਂ ਡੋਲੀਆਂ ਤੇ ਰੱਖ ਲਿਆ ਕਰੋ, ਅਸੀਂ ਕਿਤੇ ਗਏ ਲੈ ਹੈ ਦੱਸ।
ਦੱਸ ਜੱਗੇ।
ਓ ਭਾਈ
ਡੋਲੀਆਂ ਰੱਖੀਆਂ, ਆਪਣੇ ਸਮਾਨ ਭਾਂਡੇ 'ਚ ਪਵਾਇਆ, ਸਾਨੂੰ ਬੁਲਾ
ਹੋਰ
ਅਸੀਂ ਅਸੀਂ ਖਾਣ ਵਾਲੇ ਨਹੀਂ, ਖਿਲਾਉਣ ਵਾਲੇ ਆ।
ਲਿਆ, ਤਾਂ ਕਿਆ ਹੋ ਗਿਆ ਫਿਰ? ਉਹ ਪਤਾ ਕਿੰਨਾ ਜ਼ੋਰ ਲੱਗਿਆ ਬੰਦਾ ਉਹ ਖਾਣੇ ਪਰ। ਇੰਨਾ ਅਗਲਾ ਆਪਣੇ ਘਰ ਨੂੰ ਸਵਾਦ ਨਹੀਂ ਬਣਾਉਂਦਾ, ਸਮਾਨ ਪਾ ਕੇ ਜਿੰਨਾ ਉਹ 'ਚ ਪਾਇਆ ਬੰਦਾ, ਸਮਝਿਆ?
ਸਹੀ ਗੱਲ ਹੈ।
ਨਹੀਂ ਨਹੀਂ ਭਾਈ, ਇਹ ਕੰਮ ਨਹੀਂ ਕਰਨਾ।
ਹਾਂ ਦੇਖ ਉਹ ਸਮਾਨ ਖਾਣਾ ਨਹੀਂ ਹੈਗਾ ਇੱਥੇ ਹੁਣ ਮੰਗਾ ਲਾ, ਜੇ ਕਿਸੇ ਦੀ ਖਾਣਾ ਉਹ ਛੱਡਣਾ ਨਹੀਂ ਹੈਗਾ ਨਾ।
ਹਾਂ ਜੱਗੇ
ਉਹ ਨਹੀਂ ਹੋਰ ਉਹ
ਉਹ ਕਹਿੰਦਾ
ਉਹ ਚੀਜ਼ ਹੋਰ ਆ,
ਪਾਰਟੀ ਆ ਨਾ, ਉਹ ਪਾਰਟੀ ਆ ਭਾਈ।
ਉਹ ਨਹੀਂ ਨਹੀਂ ਪਾਰਟੀ ਨਹੀਂ, ਇਹਨੂੰ ਮੈਂ ਹੋ ਜਾਂਦਾ ਵੀ ਜੇ ਕਿ ਮੈਨੂੰ ਕਿਹੜੇ ਇਕੱਲੇ ਨੂੰ ਕੁਛ ਹੋਣ ਲੱਗਾ, ਇਹਨਾਂ ਨੇ ਵੀ ਤਾਂ ਗੈਲੇ ਖਾਦਾ
ਨਾ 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 ਉਹ ਨਹੀਂ, ਉਹ ਨਹੀਂ ਕੋਈ ਚੱਕਰ, ਉਹ ਨਹੀਂ ਕੋਈ ਚੱਕਰ।
ਇਹਨਾਂ ਨੇ ਗਾਲਾਂ ਕੱਢਦਾ। ਸਹੀ ਗੱਲ ਹੈ।
ਹੈ।
ਹਾਂ
ਜੱਗੇ ਡਰਿਆ ਨਾ ਕਰੋ, ਆ ਕੇ ਸਰਾਧ ਸਾਹਮਣੇ ਕਰੋ, ਸਭ ਕੋ ਬੋਰਡ ਲਾਓ ਲੈ ਕੇ ਵੀ ਸਾਦਾ ਸਾਦਾ ਰਾਸ਼ਨ ਭਾਈ ਜਿਹਨੇ ਪਜਾਉਣਾ ਪਜਾਓ ਲੈ।
ਹਾਂ ਹਾਂ ਨਾ ਠੀਕ ਆ,
ਹਾਂ ਵੀ ਟਾਈਮ ਪੁੱਛ ਕੇ ਆਓ, ਨਾਲੇ ਸਾਂਝੇ ਸਵੇਰ ਦਾ ਮੰਗਾਓ ਅਗਲੇ ਤੇ।
ਹਾਂ ਨਾ ਨਾ ਇਹ ਕੰਮ ਇਹ ਕੰਮ ਨਹੀਂ ਕਰਨਾ।
ਦੇਖ ਲੈ ਜੱਗੇ ਹੈ।
ਨਹੀਂ ਤੇ ਸਾਨੂੰ ਗੁਰ ਦੇ ਦਿਓ ਭਾਈ ਕੋਈ
ਹਾਂ ਦੋ ਕੋਈ ਜੜੀ ਬੂਟੀ ਹੈ ਜੱਗੇ।
ਜਿਹੜਾ ਮੰਤਰ ਆ ਸਾਨੂੰ ਸਿਖਾਓ, ਅਸੀਂ ਕਰੀਏ ਫਿਰ ਉਹਨੂੰ ਨੋਟ।
ਨਾ ਨਾ ਇਹ ਆਪਣਾ ਇਸ ਲਾਈਨ 'ਚ ਹੈ ਹੀ ਨਹੀਂ।
ਚਲੋ ਬਾਈ ਇਹ ਤਾਂ ਹਾਸੀ ਮਖੌਲ ਸਾਡਾ ਚੱਲਦਾ ਰਹਿੰਦਾ ਵੀ ਇੱਕ ਨਾ ਟਾਈਮ ਪਾਸ ਹੋ ਜਾਂਦਾ। ਬੈਠੇ ਆ ਮੋਟਰ ਪਰ ਆਏ ਵੇ, ਹਵਾ ਚੱਲਦੀ ਠੰਡੀ, ਪਹਿਲਾਂ ਜਾਨ ਮਾਰ ਕੇ ਨਹੀਂ ਰਹੇ ਆ।
ਵਿੱਚੇ ਗਰਮੀ ਵਿੱਚ
ਅਹ ਵੀ ਅਸੀਂ ਪਾ ਥੋੜਾ ਜਿਹਾ ਲੇਟ ਹੀ ਆਉਂਦਾ ਸਾਡੇ ਕੋਲ, ਚਲੋ ਠੀਕ ਹੈ।
ਹਾਂ ਕਿਉਂਕਿ ਇਹਨੂੰ ਕੰਮ ਬਹੁਤ ਆ ਨਾ
ਹਨਾ
ਹਾਂ
ਫਿਰ।
ਹੁਣ ਵੀ ਮੈਂ ਗੋਲੀਆਂ ਗੋਲੀਆਂ ਲੈ ਕੇ ਆਇਆ ਜਿਕਣਾ ਨਾ ਗਾਉਣੀ ਵਾਲੇ ਦਾ ਪ੍ਰੋਗਰਾਮ ਹੁੰਦਾ ਬੁੱਕ ਵੀ ਬੰਦਾ ਬਿਮਾਰ ਆ, ਸਟੇਜ ਲਾਉਣੀ ਆ, ਉਹ ਕੰਮ ਹੋਇਆ ਪਿਆ।
ਔਰ ਹੂੰ ਨਹੀਂ ਉਹੀ ਕੰਮ ਹੈ, ਇਹ ਜ਼ੋਰ ਲਾ ਕੇ ਉਤਰਦਾ। ਜੇ ਜਿਹੜਾ ਜ਼ੁਕਾਮ ਹੋ ਜਾਂਦਾ ਨਾ, ਖੈਰ ਜ਼ੁਕਾਮ ਤਾਂ ਸਰੀਰ ਤੋੜੇ ਦਿੰਦਾ, ਉਹਦੇ ਕਰੇ ਬੁਖਾਰ ਹੁੰਦਾ।
ਵਿੱਚੇ ਵਿੱਚੇ ਮਾਸੜ ਕੋਈ ਵਿੱਚੇ ਕਹੀ ਜਾਂਦੇ ਬੰਦੇ ਭਾਈ ਵਿਹਲੜ ਆ ਇਹ। ਹੁਣ ਦੱਸ ਸਾਲਾ ਇੱਕ ਮਿੰਟ ਦਾ ਟਾਈਮ ਹੈਗਾ ਆਪਣੇ ਕੋਲ, ਦੱਸ ਤੂੰ।
ਉਹ ਯਾਰ ਅਸੀਂ ਤਾਂ ਵਿਹਲੇ ਹਾਂ ਨਹੀਂ ਅਸੀਂ ਚੱਲ ਅਸੀਂ ਵਿਹਲੇ ਕੋਈ ਨਹੀਂ, ਸਾਰਿਆਂ ਦਾ ਮਨੋਰੰਜਨ ਹੈ, ਉਹਨਾਂ ਨੇ ਵੀ ਕਰਨਾ, ਅਸੀਂ
ਹਾਂ
ਇਹ
ਆਪਣਾ ਕਰਦੇ ਆ।
ਚੱਲ
ਇਹ ਹੁਣ ਉਹਨਾਂ ਨੂੰ ਪਤਾ ਜਿਹੜਾ ਪੰਦਰਾਂ ਮਿੰਟ ਕੱਢਦਾ ਬਹੁਤ ਔਖੇ ਨਿਕਲਦੇ ਆ ਪੰਦਰਾਂ
ਹਾਂ ਨਹੀਂ ਇੱਕ ਬੰਦੇ ਨੇ
ਬਹੁਤ।
ਮਿੰਟ।
ਸਾਨੂੰ ਵਿਹਲੜ ਦੱਸਤਾ, ਮੈਂ ਕਹਿੰਦਾ ਵੀ ਸਾਨੂੰ ਜਿਹੜੇ ਹੋਰ ਸੱਤ ਅੱਠ ਹਜ਼ਾਰ ਬੰਦੇ ਨੇ ਸਰਾਇਆ ਵੀ ਹੈ, ਹੁਣ ਅਸੀਂ ਉੱਧਰ ਦੇਖਣਾ ਕਿ ਇੱਕ ਨੂੰ ਦੇਖੀਏ।
ਹਾਂ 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 ਉਹੀ ਤਾਂ ਹੈ।
ਹਾਂ ਵੀ ਹੁਣ ਤਾਂ ਬਾਈ ਸਾਡਾ ਤਾਂ ਕੰਮ ਹੁਣ ਹੋ ਗਿਆ ਵੀ ਜੇ ਨੱਚਣ ਲੱਗੇ ਹੁਣ ਘੁੰਡ ਕੇ ਕੱਢਣਾ, ਵੀ ਹੁਣ ਨਹੀਂ ਸਾਨੂੰ ਕੋਈ ਪਰਵਾਹ ਹੈਗੀ ਇਹਦੀ।
ਹੂੰ
ਅਸੀਂ ਗਲਤ ਕੰਮ ਤਾਂ ਕਰਦੇ ਨਹੀਂ ਹੈਗੇ, ਵੀ ਜਿਹੜਾ ਆਪਣਾ ਕੰਮ ਅਸੀਂ ਦਿਖਾਈ ਜਾਂਦੇ ਆ, ਇਹ ਹੋਰ ਨਹੀਂ ਹੈਗਾ ਗੰਦ ਪਣਾ ਜਾਨੀ ਦਿਖਾਉਂਦੇ ਹੈਗੇ, ਕੋਈ ਦਿਖਾਉਂਦੇ ਹੈਗਾ ਖੇਤੀਬਾੜੀ ਦਾ ਧਾਨੇ ਦਿਖਾਉਂਦੇ, ਚਾਹੇ ਰੋਜ਼ ਦਿਖਾਈਏ ਧਾਨ, ਪਰ ਦਿਖਾਉਂਦੇ ਆਪਣਾ ਫਸਲਬਾੜੀ ਕਿੰਨੀ ਰਹੀ ਅਸੀਂ।
ਹਾਂ ਹਾਂ ਹੁਣ ਤਾਂ ਹੁਣ ਤਾਂ ਕਿ ਮਾਸੜ ਹੁਣ ਤਾਂ ਇਹੋ ਜਿਹਾ ਮਨ ਹੋ ਗਿਆ ਵੀ ਆਏ ਦੀ ਖੁਸ਼ੀ ਨਹੀਂ, ਗਏ ਦਾ ਗਮ ਨਹੀਂ ਹੈ।
ਹਾਂ ਵੀ ਕੋਈ ਉਹ ਨਹੀਂ ਹੈਗਾ ਵੀ ਚੱਲ ਇੱਕ ਨੇ ਕੰਮ ਚੱਲਦਾ ਹੁੰਦਾ, ਇਹੋ ਜਿਹੇ ਵਿੱਚ ਬੰਦੇ ਚਾਹੀਦੇ ਆ।
ਹਾਂ ਚਾਹੀਦੇ ਆ।
ਹਾਂ, ਰਲ ਮਿਲ ਕੇ ਤਾੜੀ ਤੇ ਦੋ ਹੱਥਾਂ ਕੇ ਬਾਜੀ ਹੁੰਦੀ ਹੈ, ਵੀ ਸਾਰੇ ਕਿਸਮ ਦੇ ਵਿੱਚ ਚਾਹੀਦੇ।
ਹਾਂ,
ਅਸੀਂ ਤਾਂ ਭਾਈ ਉਹਨਾਂ ਦਾ ਵੀ ਧੰਨਵਾਦ ਸਮਝੋ, ਉਹਨਾਂ ਦਾ ਦੁੱਗਣਾ ਧੰਨਵਾਦ ਕਰਦੇ ਜਿਹੜੇ ਦੇਖਦੇ ਆ।
ਉਹੀ ਤਾਂ ਹੈ, ਜਿਹੜੇ ਟਾਈਮ ਕੱਢ ਕੇ ਦੇਖਦੇ ਸਾਨੂੰ, ਠੀਕ ਨੀ?
ਚੱਲ ਦੇਖਿਆ ਤਾਂ ਹੈਗਾ ਉਹਨੇ ਸਾਨੂੰ, ਧੰਨਵਾਦ ਆ ਬਾਈ ਦਾ ਉਹਦਾ ਵੀ, ਵੀ ਠੀਕ ਆ।
ਹਾਂ, ਦੇਖਿਆ ਤਾਂ ਹੈਗਾ।
ਮੈਂ ਵੀ ਪੜਿਆ ਤੇਰਾ ਕਮੈਂਟ, ਉਹ ਤੈਂ ਵੀ ਪਿਆਰ ਨਾਲ ਕਿਹਾ, ਇੱਕ ਜਗ੍ਹਾ ਤਾਂ ਲਵ ਜੂ ਕਹਿ ਕੇ ਭੇਜਿਆ ਵਾ ਵੀ ਠੀਕ ਆ ਭਾਈ ਤੇਰਾ ਧੰਨਵਾਦ, ਇੱਕ ਜਗ੍ਹਾ ਤਾਂ ਦਿਲ ਕਿ ਨਹੀਂ ਉਹ ਕਰਿਆ ਵਾ ਵੀ ਠੀਕ ਹੈ।
ਹੂੰ ਹੂੰ ਹਾਂ, ਵੀ ਚੁੱਪ ਸਭ ਤੋਂ ਖਤਰਨਾਕ ਹੁੰਦੀ ਆ।
ਨਹੀਂ ਨਹੀਂ ਠੀਕ ਹੈ, ਵਧੀਆ। ਹਾਂ ਬਸ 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 ਯਾਰ, ਹੁਣ ਯਾਰ ਇਤਿਹਾਸ ਥੋੜਾ ਜਿਹਾ ਲੰਬਾ ਹੋ ਜਾਂਦਾ ਹੁਣ। ਗੁਰੂ ਗੋਬਿੰਦ ਸਿੰਘ ਨੇ ਤੇਰੇ ਹਾਂ ਜਫਰਨਾਮਾ ਹੀ ਲਿਖਿਆ ਤਾਂ ਕਿੱਥੇ ਕਿੰਨੀਆਂ ਫੌਜਾਂ ਦੇ ਤਾਂ ਕਾਬੂ ਕਦੇ ਜਫਰਨਾਮਾ ਪੜ੍ਹ ਗਈ ਮਰ ਗਿਆ ਵਾ।
ਜ਼ਫਰਨਾਮਾ ਲਿਖ ਕੇ ਔਰੰਗਜ਼ੇਬ ਨੂੰ ਕਰਿਆ। ਹਾਂ, ਆਪਾਂ ਤਾਂ ਕਿਹਾ ਏ, ਉਹ ਕਿੱਡੇ ਕਿੱਡੇ ਤਗੜੇ ਮਹਾਂਪੁਰਸ਼ ਹੋਏ ਆ।
ਹਾਂ, ਇੱਕ ਵਾਰ ਨਹੀਂ ਦੋ ਵਾਰ ਅਗਲਾ ਦੇਖੋ ਵੀ ਮੈਂ ਕਿਆ ਕਹਿੰਦਾ, ਇਹ ਮੇਰਾ ਕਿੰਨਾ ਸਤਿਕਾਰ ਕਰਦੇ ਆ, ਆਪੇ ਆ ਜਾ।
ਹੂੰ
ਜਦ ਅਸੀਂ ਪਹਿਲਾਂ ਪਹਿਲਾਂ ਬਣਾਇਆ ਸਾਨੂੰ ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ, ਜਿਹੜੇ ਭੱਜਦੇ ਪਹਿਲਾਂ ਅਸੀਂ ਭੱਜਦੇ ਜਾਨ ਮਾਰਦੇ।
ਹੂੰ
ਚੱਲ ਠੀਕ ਆ, ਸਾਨੂੰ ਪਤਾ ਹੁਣ ਕਿੰਨਾ ਕੁ ਸਤਿਕਾਰ ਹੈ, ਕਿੰਨਾ ਬੰਦੇ ਪਿਆਰ ਨਾਲ ਬੋਲਦੇ ਆ।
ਦਸਵੇਂ ਪਾਤਸ਼ਾਹ ਨੇ ਦੇ ਲਾ ਤੂੰ ਜ਼ਫਰਨਾਮੇ ਨਾਲ ਹੀ ਉਹ ਕਰਿਆ ਉਹਨਾਂ ਨੂੰ,
ਹਾਂ ਬਸ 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 ਉਹੀ ਆ। ਅੱਜ ਉਹ ਕਿਆ ਕਰਦੇ ਉਹ ਲੇਜ਼ਰ ਸਵਾਰ ਦੇ।
ਲੇਜ਼ਰ ਸਵਾਰ ਦਿਆ।
ਅੱਛਾ, ਉਹ ਹੁਣ ਇਹਨਾਂ ਉਹ ਲਿਆਂਦਾ, ਮੈਂ ਕਹਿੰਦਾ ਦੁਬਾਰੇ ਪਾ ਕੇ ਲਿਆਂਦਾ ਸਮਾਨ ਜਾਂ ਪਹਿਲਾਂ ਮੁੜ ਗਿਆ ਤਾਂ ਨਾ, ਪਹਿਲਾਂ ਥੱਲੇ ਕਰਾ ਦਾ ਹੋ ਗਿਆ ਤਾਂ ਉਹ ਕਹਿੰਦਾ ਮੈਂ ਅਸਲ ਕਹਿੰਦਾ ਸਾਰਾ ਕੁਝ ਲਿਆਂਦਾ, ਕਹਿੰਦਾ ਪਿਛਲੇ ਟਾਇਰੇ ਰਹਿ ਗਏ ਕਹਿੰਦਾ ਉਹਦੇ।
ਹਾਂ, ਚਲ
ਹੂੰ
ਚਲ ਦੇਖਦੇ ਇੱਥੇ ਮਲਕੀਤ ਬਾਈ ਦੇ।
ਹਾਂ ਦੇਖ ਲੈ ਮਲਕੀਤ ਬਾਈ ਕਹਿੰਦਾ
ਲਓ ਜੀ, ਹੁਣ ਆ ਗਏ ਮਲਕੀਤ ਬਾਈ ਕੋਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਹਸ ਵੀਰ, ਚੱਲ ਮਾਸੀ, ਕੰਮ ਅਲ ਜਿਹਾ ਪਿਆ
ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ।
ਆਹ ਨਾ ਜਿਹੜੇ ਤੂੰ ਗਲੀ ਕਢਾ ਲਿਆ ਆ ਇਹ
ਹੈ,
ਆਹ ਵੱਢਣਾ ਘੱਟ ਹੈ,
ਤੁਹਾਡਾ ਇਹ ਇੱਥੇ ਹੋ ਜਾਂਦੀ ਨਾ ਉੱਪਰ।
ਮੈਂ ਫੜਾ ਬਣਾ ਦੇਣਾ ਮੜ ਜਾ ਹੁਣ।
ਹੁਣ ਤਾਂ ਵਢਾਉਣਾ ਪੈਣਾ, ਹੁਣ ਜਿਹੜਾ ਵਢਾਉਣਾ ਨਾ ਆਏ ਤਿਰਛੇ
ਸਾਈਡਾਂ ਜਗਾ ਦੇਣੀਆਂ,
ਜੇ ਆਹੀ ਗਲੀ ਗਲੀ
ਕਢਾਈ।
ਸਾਈਡਾਂ ਜਗਾ ਦੇਣੀਆਂ ਬਸ।
ਮਾਸੜਾ ਇੰਨੀ ਕੁ ਸੂਤ ਉੱਪਰ ਹੁੰਦੀ, ਹੋਰ ਦੋ ਸੂਤ
ਆਹ ਤਾਂ
ਹਾਂ ਫੇਰ ਲੱਗਣਾ
ਲੜ ਪੈ ਜਾਣਾ ਤਾਂ ਉਹ ਸਾਲਾ ਦੋ ਸੂਤ ਹੀ
ਲਿਆਉਣ ਦੀ ਲੋੜ ਹੀ ਨਹੀਂ ਹੁਣ,
ਹੈ।
ਇਹ ਤਾਂ ਰਹਿਣ ਦੇ,
ਆਹ ਤਾਂ ਲਿਆਉਣ ਦੀ ਲੋੜ ਨਹੀਂ।
ਇਹ ਲੈ ਜਾ ਬਾਈ ਕੋਲ ਯਾਰ।
ਆਈ ਯਾਰ, ਉਹਨੂੰ ਆਏ ਤਿਰਛਾ ਪਾ ਕੇ ਦੇਖੀ, ਇਹਨੂੰ ਆਏ
ਇਹਦਾ ਤਾਂ ਇੱਕ ਨਹੀਂ ਰਿਹਾ ਯਾਰ।
ਹਾਂ
ਆਏ ਤਿਰਛਾ ਵੀ ਇੱਥੇ ਆਉਣਾ ਇਹਨੇ, ਆਏ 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 ਪਰ
ਠੀਕ ਹੈ
ਇੱਕ ਵਾਰੀ ਲੈ
ਰਹਿਣ ਦੇ ਵੀ ਲੋੜ ਨਹੀਂ ਪੈਣੀ।
ਬਾਈ, ਲੋੜ ਨਹੀਂ ਪੈਣੀ, ਮੈਂ ਵਢਾ ਦੇਣਾ ਉੱਪਰ ਹੁਣ ਇੰਨਾ ਦੋ ਉਂਗਲ ਦੋ ਤਿੰਨ
ਜਾ ਨਾਲੇ
ਕਿਨਾਰੀ ਚੱਕ ਦੇ, ਕਿਨਾਰੀ ਤਿਰਛੀ ਫਸ ਜਾਂਦੀ ਯਾਰ ਆਏ ਦੋਵੇਂ ਪਾਸੇ।
ਸੂਤ ਆ ਦਬਲੇ ਤੱਕ ਕਿਨਾਰੀਆਂ ਐ ਚਕਾ ਦੇਣੀਆਂ ਬਸ।
ਦੋ ਟੱਕ ਬਣਾ ਦੀ ਇਹਦੇ।
ਇਹ ਕਿਨਾਰੀਆਂ ਨਾ ਇੱਥੇ ਦੇ ਜਗਾਈ ਆਏ ਚਕਾ ਦੀ ਕਿਨਾਰੀਆਂ,
ਆਹੋ ਤਿਰਛੀਆਂ।
ਹਾਂ,
ਇਹਨੂੰ ਮਾੜਾ ਜਾ ਉਹਦੇ ਪਰ ਲਾ ਦੀ, ਗ੍ਰਾਈਂਡਰ ਬਣਾ ਦੇ।
ਗ੍ਰਾਈਂਡਰ ਮਰਵਾ ਦੇ, ਜਿਹੜਾ ਟਾਇਟ ਹੈ ਢਿੱਲਾ ਹੋ ਜਾਊਗਾ।
ਠੀਕ ਹੈ, ਠੀਕ ਹੈ।
ਹਾਂਜੀ, ਆਹ ਵੀ ਆਹ ਦਾ ਕਰਨਾ
ਇਹਦੇ ਲੋੜ ਨਹੀਂ ਹੁਣ, ਤੂੰ ਫੇਰ ਆਪੇ ਕਰੂੰਗਾ।
ਮਾਸੜ ਜਾ ਤੂੰ ਨਾਲ ਜਾ ਕੇ ਆ ਇਹਦੇ ਨਾਲ ਜਾ ਇਹਦੇ।
ਹੈ। ਇਹ ਨਾਲੇ ਕਹਿੰਦਾ
ਉਹ ਯਾਰ ਇਹਨੂੰ ਟਾਈਮ ਲੱਗਣਾ ਨਾ, ਇਹ ਤਾਂ ਕਹੀ ਜਾਂਦਾ ਟਾਈਮ ਲੱਗਣਾ ਉਹਨੂੰ ਬਣਾਉਣੇ ਨੂੰ।
ਯਾਰ ਇੱਕ ਮਿੰਟ ਦਾ ਕੰਮ ਹੈ, ਉਹਦੇ ਕੋਲ ਬਿੰਡੀ ਪਈ ਆ, ਉਹਨੂੰ ਜਦੇ ਲਾ ਦੇਣੀ
ਕਿਹੜੀ ਪਿੰਡੀ ਬਈ ਬਣਾ ਕੇ ਲਾਊਗਾ ਉਹ? ਬਣੀ ਬਣਾਈ ਆਣੀ ਮਸ਼ੀਨ ਦੀ ਯਾਰ।
ਪੈਪ ਦੀ ਲੋੜ ਨਹੀਂ ਮਾਸੜ, ਫੇਰ ਦਾ ਫੇਰ ਰਹਿ ਜਾਣਾ ਕੰਮ
ਨਹੀਂ ਮੈਂ ਤੇਰੀ ਸਮਝ ਲਈ ਗਾਹਾਂ ਬੀਂਡੀ ਕਿਹਨੂੰ ਕੋਈ ਫਿੱਟ ਲੱਗਣੀ ਹੈ।
ਉਹ ਯਾਰ ਆਏ ਕਮਾ ਕੇ ਯਾਰ, ਜਿਹੜੀ ਮਸ਼ੀਨ ਦਾ ਹੱਥਾ ਹੁੰਦਾ ਨਾ, ਮਸ਼ੀਨ ਦਾ ਕੱਪੜੇ ਵਾਲੀ ਦਾ
ਯਾਰ। ਉਹਦੇ ਨਾਲ
ਆਹ ਮੈਂ ਸਮਝ ਗਿਆ ਇਹ ਕਿੱਥੇ ਲੱਗਣਾ।
ਹੈਂਡਲ, ਹਾਂ ਹੈਂਡਲ, ਹਾਂ।
ਉਹ ਹੈਂਡਲ ਕੱਸਣਾ ਲਿਆ ਕੇ ਬਸ, ਹੋਰ ਕਿਆ। ਇਹਨੂੰ ਕਸੇ ਹੋਣਾ,
ਆਹ ਦਿਖਾਈ ਮਾੜਾ ਦਿਖਾਈ।
ਯਾਰ ਇਹ ਉਰੇ ਪੈ ਇਹ ਉਰੇ ਪੈ ਗਿਆ ਚ
ਕਸੇ ਹੋਣਾ ਇਹਨੂੰ ਐ
ਅੱਛਾ ਆਹ ਚੀਜ਼ ਉਹਦੇ
ਇਹ
ਘਮਾਉਣੇ ਨੂੰ।
ਘੁਮਾਉਣੇ ਨੂੰ ਆਉਣੀ ਹੈ।
ਹਾਂ
ਘੁੰਮਣ ਨੂੰ ਉਹਨੇ ਆਏ।
ਅੱਛਾ ਅੱਛਾ, ਹੈਂਡਲ ਜਿਹਾ ਪਾਉਣਾ।
ਹਾਂ,
ਮਸ਼ਾ ਮਸ਼ੀਨ ਵਾਲਾ ਹੈਂਡਲ ਆ ਜਾਂਦਾ ਦਸ ਰੁਪਏ ਅਸਲੀ, ਉਹ ਲੱਗ ਜਾਣੀ ਇਹਨੂੰ।
ਹਾਂ ਠੀਕ ਹੈ ਠੀਕ ਹੈ,
ਉਹ ਲਿਆ ਹੀ ਨਹੀਂ ਹੁਣ,
ਲੈ ਲਿਆ ਕਰ ਨਹੀਂ ਹੋਣੀ, ਫੜ ਲਿਆਉਂਗਾ ਮੈਂ।
ਲੈ ਜਾ।
ਉਹਨੇ ਦੁੱਗਣਾ ਟਾਈਮ ਲਾਉਣਾ ਉਹਨੂੰ ਬਣਾਉਣੇ ਨੂੰ।
ਚਲੋ ਅੱਛਾ।
ਹਾਂ, ਕਰਮਜੀਤ ਦੀ ਕੁੜੀ ਆ ਬੱਗੇ ਤੂੰ?
ਜਿਹੜਾ ਉਹਨਾਂ ਦੂਜੇ ਨੇ ਕੰਮ ਬਣਾਉਣਾ ਮਾਸੜ, ਉਹ ਪੱਕਾ ਹੋ ਜਾਣਾ।
ਫਿਰ ਰੰਗ ਕਰਾਉਂਦਾ ਫਿਰ ਇਹ ਉੱਥੇ ਹੁਣ ਇੱਕ ਨਹੀਂ ਫਿੱਟ ਹੋ ਜਾਣਾ, ਫਿਰ ਰੰਗ ਕਰਦਾ ਫਿਰ ਜੀ ਉਹਨੂੰ।
ਕਰਮ
ਮੈਂ ਲਾ ਦੇਣੀ ਆਪੇ ਲਿਆ ਕੇ, ਠੀਕ ਨਹੀਂ ਗੱਲ?
ਠੀਕ ਹੈ
ਉਹਨੂੰ ਰੰਗ ਕਰਨਾ ਪੈਣਾ ਫਿਰ।
ਜਾਂ ਤੂੰ ਕਰਾ ਲਿਆ।
ਭੱਜਿਆ ਪਹਿਲਾਂ ਨੂੰ ਗਰਮੀ ਬਹੁਤ।
ਉਹ ਗਰਮੀ, ਉਹ ਇੱਕ ਤੇ ਉੱਪਰ ਤਾਂ ਬਿਮਾਰ
ਠੀਕ ਹੈ ਸੱਚ।
ਗਰਮੀ ਤਾਂ ਫਿਰ
ਆ ਉਹ।
ਉਹ ਗਰਮੀ ਨਹੀਂ ਕਸੂਰੀ ਨਹੀਂ, ਹਲੇ ਰਹਿੰਦੇ ਪੰਜ ਦਸ ਦਿਨ ਭਾਦੋ ਦੇ ਰਹਿੰਦੇ ਆ,
ਹੋਈ ਆ ਹੁਣ।
ਭਾਦੋਂ ਰਹਿੰਦੀ ਐ ਨੇ।
ਰਹਿੰਦੀ ਆ ਭਾਦੋ ਹਿਓ ਕਰਮ ਹੈ,
ਆਹ ਦੇਖੋ ਉੱਥੇ
ਦਾਦੀ ਕੋਲ ਜਾਣਾ,
ਹੈ ਉਹ ਗਰਮ
ਸਮਝਿਆ?
ਉਹ ਦਾਦੀ ਆਉਂਦਾ
ਦਾਦੀ ਕੋਲ।
ਇੱਕ ਮੌਸਮ ਨੇ ਅਸੀਂ ਖਰਾਬ ਕਰਿਆ ਵਾ ਸਾਡਾ ਸਿਸਟਮ ਕਰਿਆ,
ਉਹ ਦੇਖ ਦਾਦੀ ਉਹ ਦੇਖੀ।
ਹੈ,
ਬਹਿ ਜਾ ਬਹਿ ਜਾ ਉੱਥੇ ਬਹਿ ਜਾ ਲੈ
ਬੱਦਲ ਕਰੇ ਧੁੱਪਾਂ, ਸਾਰੇ ਬਿਮਾਰ ਹੈਂ।
ਉਹੀ ਤਾਂ ਹੈ।
ਪੂਰੀ ਬਹਿ ਜਾ ਸ਼ਾਮਾਂ ਸ਼ਾਮਾਂ ਬਹਿ ਜਾ ਲੈ।
ਹੁਣ ਜਦ ਬੰਦਾ ਬਿਮਾਰ ਜਿਹਾ ਹੁੰਦਾ ਫਿਰ ਇੱਕ ਤਾਂ ਕੰਮ ਹੁਣ ਇਹਨੂੰ ਕਰਨਾ ਪੈਂਦਾ, ਫਿਰ
ਜਾਣਾ ਏ, ਜਾ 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 ਜਾ।
ਹਾਂ ਸਹੀ ਗੱਲ ਹੈ।
ਉਹਦੀ ਖੇਜੀ ਹੋਈ ਜਾਂਦੀ ਹੈ।
ਰੋਣੇ ਵਾਲਾ ਨੂੰ ਕਰ ਲਿਆ ਤਾਂ
ਆਜ ਵੀ ਆਏ ਤੁਹਾਨੂੰ ਦਿਖਾਵਾਂ ਜਿੱਦਾਂ ਬਣਾਈ ਪਿਲਕਣ ਨਾ, ਇੱਕ ਨਹੀਂ ਬਣਾਉਣੇ ਹੁਣ ਸਾਰੇ ਬੂਟੇ।
ਸਪਰੇਅ ਕਰਨੀ ਆ ਰੋਣੇ ਦੀ ਫਸਲ ਤੋੜੇ।
ਉਹ ਨੜੇ ਵੀ ਦੇਖ ਲੋ, ਸੁੱਕ ਗਏ ਕਿ ਨਹੀਂ?
ਲੜੇ ਲੜੇ ਦੇਖਦੇ ਚੈੱਕ ਕਰਦੇ
ਮੈਂ
ਭਈਆ ਵੀ ਸਮਝ
ਉਹਦੀ।
ਨਾ ਮੈਂ ਕਾਹੀਂ ਵਾਲਾ ਕਰ ਲਿਆ ਵੱਢਣੇ ਨੂੰ।
ਗਿਆ ਸਾਲਾ। ਭਈਆ ਕਹਿੰਦਾ ਮੈਂ ਭਈਆ ਕਹਿੰਦਾ ਮੈਂ ਪੰਜ ਦਿਨ ਤੱਕ ਆਇਆ,
ਹਾਂ
ਉਹ ਆ ਜਿਹੜਾ ਭਈਏ ਨਾਲ ਭਈਆ ਕਿਤੇ ਜਿਹੜੇ ਭਈਆ ਨਾਲ
ਸਾਲਾ ਆਈ ਨਹੀਂ ਮੁੜ ਕੇ।
ਹਾਂ
ਮੈਂ ਕਾਹੀਂ ਵਾਲਾ ਵੱਢਣੇ ਨੂੰ ਕਰ ਲਿਆ, ਮੈਂ ਕਾਹੀਂ ਵੱਢ ਦੇ।
ਹਾਂ
ਬੰਦੇ ਨੇ ਇਹ ਨਾ ਭਾਨੀ ਮਾਰੀ ਵਿੱਚ ਉੱਥੇ ਦੁਕਾਨ ਕੋਲੇ, ਕਹਿੰਦਾ ਵੀ ਕੱਚੀ ਆ ਕਾਹੀਂ। ਮੈਂ ਫੇਰ ਜਵਾਬ ਦੇ ਆਇਆ ਉਹਨੂੰ, ਕਾਹੀਂ ਦਾ ਪੱਕੀ ਹੋਇਆ ਹੁਣ।
ਬਸ ਕੰਮ ਕੰਮ ਸਿਰੇ ਚੜ੍ਹਨ ਨਹੀਂ ਦੇਣਾ
ਹਾਂ, ਮੈਂ ਫੇਰ ਜਵਾਬ ਦੇ ਆਇਆ ਹੋਰ।
ਵੀ ਸਾਲੀ ਝੌਂਪੜੀ ਬਣ ਨਾ ਜਾਵੇ।
ਝੌਂਪੜੀ ਸਾਲੀ ਵਧੀਆ ਬਣਾ ਲੈਣੀ ਸੀ।
ਆ ਦੇਖ ਇੱਦਾਂ ਦੇ ਬਣਾ ਦੇ, ਹੱਥੀ ਲਾਇਆ ਬੂਟਾ ਹੈ। ਮੈਂ ਚੰਡੀਗੜ੍ਹ ਤੇ ਲਿਆ ਕੇ ਹੱਥੀ ਬੂਟਾ ਲਾਇਆ ਬਾਈ ਇਹ।
ਸਾਲਾ ਦੇਖ ਲੈ ਕਿੰਨੀ ਜਗ੍ਹਾ ਦੱਸ ਕਿੰਨੇ ਘਰ ਤੇਰਾ।
ਹਾਂਜੀ ਹੱਥੀ ਲਾਇਆ ਬੂਟਾ, ਮੈਂ ਮਰ ਨਹੀਂ ਦੇਣਾ। ਮੈਂ ਟਾਈਮ ਟਾਈਮ ਸਿਰ ਪਾਣੀ ਨਾਲ ਗੜਾਈ ਕਰਕੇ ਗਿਆ ਹੁਣ ਹੈ।
ਕਿਉਂਕਿ ਇੱਕ ਵਾਰ ਤਾਂ ਸੁੱਕ ਵੀ ਲਿਆ ਇਹ, ਸੁੱਕ ਕੇ ਚੱਲਿਆ ਦੁਬਾਰੇ।
ਇੱਧਰ ਹੱਥ ਵੀਰਾਂ ਲਾਏ ਪਿਆ
ਹੂੰ
ਸਾਡੇ ਵਾਲੇ ਤਾਂ ਖੱਬਲ ਜੇ ਖੜੇ ਆ।
ਆ ਦੇ।
ਆ ਮਾਸੜ ਲਿਆ ਤਾਂ ਜਿਹੜੇ ਉਹ ਲੱਗੇ ਹੋਏ ਆ ਇਹ। ਖੱਬਲੇ ਬਹੁਤ ਹੋ ਗਏ ਉਹਨੇ ਸਾਲਾ ਹੁਣ। ਮੈਂ ਕਹਿੰਦਾ ਇਹਨੂੰ
ਇਹਨਾਂ ਨੇ ਜਦ ਸਪਰੇਅ ਕਰਨੀ ਖੱਬਲ ਜਾਂ ਪੱਟਣਾ ਨਹੀਂ ਹੈਗਾ, ਸਪਰੇਅ ਕਰਨੀ ਉੱਪਰ ਬੂਟੇ ਕਰ ਦੇਣੀ ਹੈ।
ਹਾਂ ਉਹੀ ਤਾਂ ਹੈ।
ਹਾਂ
ਮੈਂ ਕਹਿੰਦਾ ਮਾਸੜ ਇਹਨੂੰ ਹੱਥਾਂ ਨਾਲ
ਇੱਕ ਆਹ
ਹਾਂ ਠੀਕ ਹੈ, ਚੱਲ ਨੇੜੇ ਦੇ ਬੂਟੇ ਤੇ ਕਸੋ ਜਿਹੜੀ ਆਵੇ
ਹੈ ਆ ਫੇਰ ਇਹਦੇ ਪਾਉਣ ਆ ਜਾਂਦੀ ਆ ਇਹਨੂੰ, ਫੇਰ ਝੱਲ ਚੜਦਾ ਇੱਕੋ ਲਖਤ। ਆਹ ਡੇਕ
ਹਾਂ ਨਾਲ ਦੀ ਗੱਲ
ਉਹ ਆਜ ਵੀ ਰਾਤ ਉੱਥੇ ਤੇ ਲਿਆਂਦੀ ਆ ਸੁਰਤਾਂ ਪਰ ਤੇ ਆਹ ਮੰਡ ਚੋਂ
ਹੈ। ਹਾਂ
ਆ ਸੁੱਕੀ ਮੰਗ ਤੇ ਲਿਆਂਦੀ ਸੀ।
ਬਾਈ ਦੀ ਇਹਨੂੰ ਗੜਾਈ ਗੜੂਈ ਕਰੇਗਾ ਇਹਦੀ ਟਾਈਮ ਨਾਲ। ਰਿਕਾਰਡ ਦਾ ਬੂਟਾ ਦੇ ਲਾ, ਦਿਖਾਉਣਾ ਪੈਣਾ ਹੁਣ।
ਹਾਂ
ਲੈ ਲੈ
ਨਹੀਂ ਹੁਣ ਆਹ ਜਿਹੜਾ ਸ਼ੌਰਾ ਕਰਿਆ ਵੀ ਨਾ ਰਿਕਾਰਡ ਦਾ ਬੂਟਾ ਹੋਵੇ ਸਹੀ, ਰਿਕਾਰਡ ਦਾ ਬੂਟਾ ਤੈਨੂੰ ਹੋਰ ਦਿਖਾਉਂਗੇ ਲੱਗੇ ਵੇ, ਇਹਨੇ ਗੌਰ ਨਹੀਂ ਨਾ ਕਰੀ ਵੀ ਹੈਗੀ।
ਉਹੀ ਤਾਂ ਹੈ। ਆਹ ਦੇ ਮਾਸੜ ਤੁਸੀਂ ਛਤਰੀਆਂ ਬਣਾਉਣੀਆਂ ਆਪਾਂ ਨੇ, ਦੇਖ
ਹੁਣ ਹੁਣੇ ਕੰਮ ਨਹੀਂ ਸੂਤ ਆਉਂਦੇ।
ਕਾਹਦੀਆਂ?
ਆਹ ਤੂਤ ਦੀਆਂ ਬਣਾ ਤੇ ਕਿਤੇ ਸੁਰਮ ਆ ਗਏ ਨਾ, ਦੇਖ
ਹਾਂ
ਤੇ ਕਹਿੰਦਾ ਮੈਂ ਇਹਨੂੰ ਢੰਗ ਹੈਗਾ ਸੁੱਖੀ ਨੂੰ।
ਮੈਂ ਸੁਰਮ ਆ ਗਏ।
ਪੁੱਠੀ ਨੂੰ ਬਾਈ ਢੰਗ ਹੈ, ਜਾਣਦਾ ਨਸਲਾਂ ਸਾਰੀਆਂ ਵੀ ਕਿਹੜੀ ਕਿਹੜੀ ਹੈ।
ਆ ਦੇਖ
ਆਹ ਤਾਂ ਕੱਖ ਦਾ ਤੇਰਾ ਮੈਂ ਵੜਦਾ ਫਿਰ ਅੱਜ ਰਾਤੀ ਗੱਲ ਮੇਰੀ ਮੈਂ
ਵੱਢ ਲੈ ਯਾਰ
ਮਾਸੜ ਕਰਦੇ ਸਾਫ
ਐਸੇ ਹੀ ਚਾਹੁੰਦੀ ਹੈ,
ਕੱਢ ਦੇ ਬਾਅਦ ਤੇਰਾ
ਤੇ
ਉਹਨੇ ਮੈਨੂੰ ਤੰਗ ਕਰਿਆ ਵਾ।
ਤੇਰਾ ਸਪਰੇ
ਆ ਦੇ ਬਣਦੀ ਛਤਰੀ ਹੁਣ।
ਹਾਂ
ਆ ਦੇਖ ਮਾਸੜ,
ਛਤਰੀ ਲੱਗ
ਹਾਂ ਹੂੰ
ਆ ਕੁੰਬਲ ਵੜ ਦੇਣੀ ਇੱਥੇ, ਤਿੰਨ ਤਿੰਨ ਨਿਕਲੇ ਹੋਣੀ, ਫਿਰ ਉਹ ਵੜ ਦੇਣੀ ਆ, ਫਿਰ ਚਾਰ ਚਾਰ ਇੱਕਣਾ ਇਹਨਾਂ ਨੇ ਛਤਰੀ ਬਣਨੀ ਹੁੰਦੀ
ਹਾਂ
ਹੁਣ ਬਣਾ ਜੀ ਫੇਰ ਵੱਢਦੀ ਯਾਰ, ਉੱਥੇ ਵੀ ਸਵਾਰ ਦੇ ਸਾਡੇ
ਕੱਲੂ
ਇੱਥੇ ਉਹ ਨਿੰਮ ਤੇਰੀ ਹੈ,
ਜਿਹੜੇ ਉੱਥੇ ਆ।
ਹੈ।
ਇੱਥੇ ਅੰਬ ਹੈ, ਆਹ ਮਸੰਮੀ ਹੈ।
ਮੈਂ ਫਿਰ ਕਰਦੇ ਸਫਾਈ ਯਾਰ ਅੱਜ।
ਆ ਬਾਈ ਆਪਣੀਆਂ ਛਟੀਆਂ ਇੱਧਰ ਕੂਲਰ ਦੀਆਂ।
ਕਰਦਾ ਅੱਜ ਵੜਦਾ ਮੈਨੂੰ ਅੱਜ ਵੱਢ ਲੈ ਜਾਣਾ।
ਆ ਦੇ ਨੜੇ ਇੱਧਰ।
ਆਹ ਲੜਾ
ਬਾਬਾ ਜੀ ਵਧੀਆ ਬਣ ਜਾਣੀ ਆ। ਹੁਣ ਬੰਦਾ ਕਾਰੀਗਰ ਲਿਆ ਜਿਹੜਾ ਰੱਖਣਾ।
ਕਾਰੀਗਰ
ਭਈਆ ਕਾਰੀਗਰ ਸਾਲ ਲੱਗ ਕੇ ਆ, ਕਹਿੰਦਾ ਆਉਂਦਾ ਮੈਂ ਪੰਦਰਾਂ ਦਿਨ।
ਹਾਂ, ਹਲੇ ਹੈਗਾ ਹਰਿਆਸ ਦੀ ਵਿੱਚ ਚੱਲ ਲੰਘੜੇ ਪੰਜ ਚਾਰ
ਹਲੇ ਮੈਂ ਤਾਂ ਹੀ ਖੜੇ ਕਰੇ ਹੋਏ ਤੇ।
ਐਨੇ ਯਾਰ ਸੁੱਕ ਲਵੇ, ਕਾਹਲੀ ਨਾ ਕਰੋ ਹਨਾ।
ਸੁੱਕ ਲੈਣੇ, ਕੋਈ ਕਾਹਲੀ ਨਾ ਕਰੀ ਜਿੰਨਾ ਸੁੱਕਣਾ ਕਿਆ ਬਣਾ।
ਇਹਦੇ ਥੱਲੇ ਆਪਾਂ ਨੇ ਫਾਈਬਰ ਲਵਾਉਣੀ ਪਹਿਲਾਂ ਮਾਸੜ, ਫਾਈਬਰ
ਹਾਂ,
ਉਹ ਛਾਪਕੀਆਂ ਵੀ ਸਿਆਲਮਾ ਨਾ ਚੋਂਦੀ ਨਹੀਂ ਫਿਰ
ਛਾਪਕੀਆਂ ਨਹੀਂ ਬੜੂਗੀਆਂ, ਠੀਕ ਆ? ਫਾਈਬਰ ਲਵਾ ਕੇ,
ਮੈਂ ਤਾਂ ਪਹਿਲੇ ਕਿਹਾ ਵਾ ਫਾਈਬਰ ਲਾਇਓ।
ਜਾਂ ਉਸ ਪੈਣੀ ਆ।
ਮੈंने ਫਾਈਬਰ ਦਾ ਫਾਇਦਾ ਨਹੀਂ ਹੋਇਆ, ਫਾਈਬਰ ਦਾ ਫਾਇਦਾ ਹੈ, ਹੁਣ ਥੱਲੇ ਬੈਠ ਕੇ ਕੋਈ ਖਾਣ ਪੀਣੇ ਲੱਗੇ, ਉੱਪਰ ਦੇ ਪੱਤਾ ਟੱਕਾ ਗਿਰੀ ਜਾਂਦਾ ਜੇ
ਫਾਈਬਰ ਲਵਾ
ਹਾਂ,
ਐਕਣ ਲੱਗ ਗਈ, ਉਹ ਸਾਫ਼ ਚੀਜ਼ ਹੋਊਗੀ।
ਛਾਪਕੀ ਵੀ ਗਿਰ ਸਕਦੀ ਆ, ਛਾਪਕੀਆਂ ਬਹੁਤ ਵੜ ਜਾਂਦੀਆਂ।
ਜੇ ਮਾਸੜ ਸਿਆਲਮਾ ਮੀਂਹ ਪੈ ਗਿਆ, ਸਿਆਲਮਾ ਤਾਂ ਤੈਨੂੰ ਪਤਾ ਜਾਂ ਮੀਂਹ ਪੈਂਦਾ ਕੋਈ ਖੜਦਾ
ਹਾਂ, ਨਾਲੇ ਉੱਪਰ ਸੈੱਟ ਆ ਜਾਂਦਾ ਨਾ ਆਪਣੇ ਨਟੇ ਕਾ ਸੋਹਣੇ
ਨੜੇਗਾ ਸੁਣਿਆ।
ਉਹ ਤਾਂ ਉਹਨੂੰ ਸੋਨੀ ਨੂੰ ਕਹਿ ਦਿੱਤਾ, ਕਹਿੰਦਾ ਦੋ ਚਾਰ ਹਜ਼ਾਰ ਦੀ ਆਉਣੀ ਆ, ਐਂ ਰੱਖ ਕੇ ਗੱਟੀਆਂ ਮਾਰ ਦੇਣੀਆਂ ਕਹਿੰਦਾ ਵਾ ਫਾਈਬਰ 'ਚ, ਫਿਰ ਉੱਪਰ ਤੇ ਆਪਣੀ ਬੰਨ ਲਿਓ ਕਹਿੰਦਾ।
ਵੀ ਪੈਪ ਲੱਗੇ ਵੇ।
ਉਹ ਠੀਕ ਆ।
ਨਹੀਂ, ਫਾਈਬਰ ਹੇਠਾਂ ਤੇ ਲਾਉਣੀ ਕਿ ਉੱਪਰ ਲਾਉਣੀ ਹੈ?
ਜਾਂ ਥੱਲੇ ਲਾਉਣੀ ਫਾਈਬਰ ਇਹਦੇ,
ਮੈਂ ਕਹਿੰਦਾ ਵੀ ਉੱਪਰ ਲੱਗੇ ਫਾਈਬਰ ਦੇ ਉੱਪਰ ਨੜਾ ਸੈੱਟ ਹੋਣਾ, ਨਹੀਂ ਤਾਂ ਥੋੜੀ ਸਪੇਸ ਦੇ ਦੇਣੀ ਕਹਿੰਦੇ।
ਥੱਲੇ ਨਹੀਂ ਯਾਰ, ਉੱਪਰ ਕਹਿੰਦਾ। ਅੱਛਾ ਚਲੋ ਹੇਠਾਂ ਲਾ ਕੇ।
ਹਾਂ,
ਹੇਠਾਂ ਲਾਉਣੀ ਆਪਾਂ ਨੇ। ਪਹਿਲਾਂ ਛੰਨ ਬੰਨਤੀ, ਛੰਨ ਬੰਨਤੀ, ਛੰਨ ਬੰਨ ਕੇ ਫਾਈਬਰ ਲੱਗਣੀ ਥੱਲੇ
ਨਹੀਂ ਨਹੀਂ ਮਾਸੜ, ਜਿੱਕਣਾ ਬਾਬਿਆਂ ਦੇ ਬੰਨੀਆਂ ਮੇਰੇ ਤੋਂ ਛੰਨਾ ਦੇਖਿਆ ਹੀ ਆ
ਮੰਡ ਚ।
ਟਿੱਬੀ ਸਾਹਿਬ ਵੀ ਪੱਕਾ ਕੰਮ ਕਰਿਆ ਉਹਨਾਂ ਨੇ
ਹਾਂ, ਨਹੀਂ ਪੱਕਾ ਕੰਮ ਕਰਿਆ ਜੇ ਹੁਣ ਇਹਦੇ।
ਮਾਸੜ। ਉੱਪਰ ਫਾਈਬਰ ਕੋਈ ਨਹੀਂ ਪਾ ਕੇ ਫਾਇਦਾ।
ਹਾਂ,
ਹਾਂ, ਉੱਪਰ ਤਾਂ ਗਲ ਜਾਣੀ ਫਾਈਬਰ।
ਉਹ ਫਾਈਬਰ ਨੇ ਨਹੀਂ ਕਿੱਥੇ ਕਰਨਾ।
ਉਹ ਨਹੀਂ ਨਹੀਂ, ਥੱਲੇ ਫਾਈਬਰ ਲਾਉਣੀ ਆਪਾਂ ਨੇ ਥੱਲੜੀ ਸਾਈਡ ਪੱਤੀ ਦੇ ਨਾਲ ਲਾ ਕੇ।
ਚੱਲ ਠੀਕ ਹੈ, ਜਾਨੀ ਵਿੱਚ ਜਾਨਵਰ ਨੂੰ ਸਪੇਸ ਮਿਲਣੀ ਆ, ਇੰਨੀ ਜਗ੍ਹਾ ਖਾਲੀ ਰਹਿਣੀ ਆ ਬੈਠਣ ਨੂੰ।
ਫਿਰ। ਹਾਂ
ਛਾਪਕੀਆਂ ਬੈਠ ਜੂਗੀਆਂ, ਉੱਪਰ ਬੈਠੂ, ਥੱਲੇ ਥੋੜੋ ਆਊ।
ਠੀਕ ਹੈ, ਤੁਸੀਂ ਨਾ ਪਤਾ ਹੈਗਾ ਕਿ
ਹੂੰ
ਹਾਂ, ਤੂੰ ਵੀ ਤੇਰਾ ਲਿਆਂਦਾ ਸੁਰਮਾ ਦੇ ਕਿੰਨੇ ਦੇ ਇਹਨੂੰ ਪਹਿਲਾਂ ਉਹ ਹੈ।
ਆਹ ਇੱਕ ਟਾਹਣੀ ਲਾਈ ਦੀ ਸੁੱਕੀ ਅਸੀਂ, ਆਹ ਥੱਲੇ ਵਾਲੀ ਉਹ ਲਾਈ ਦੀ ਕੱਲੀ ਡੰਡਾ ਜਿਹਾ ਲਾਇਆ ਤਾ,
ਹਾਂ ਫਿਰ ਦੇ ਲੈ ਸੁਰਮਾ ਲਿਆ ਆ ਦੇ। ਹਾਂ ਆ ਜਿਹੜਾ ਫੁੱਟਦਾ ਨਾ, ਬਸ ਇਹਨਾਂ ਨੂੰ ਆ ਕਰੀ ਆ ਲੈ।
ਕੱਪੜ ਜਿਹਾ ਵੀ ਪਾ ਕੇ।
ਇਹਨਾਂ ਦਾ ਕਰਦੇ ਜਿੰਗਾ ਲਾਲਾ, ਉਹ ਕਹਿੰਦੇ ਨੀ ਹੁੰਦਾ ਬਾਈ ਵੀਡੀਓ ਦੇ ਵਿੱਚ।
ਹੂੰ ਆਹ ਕਿੰਨੀਆਂ ਫੁੱਟੀਆਂ ਟਾਹਣੀਆਂ, ਦੋ ਦੋ ਤਾਂ ਛਾਂਗਿਆ ਦੇ ਵੀ ਆਹ
ਕਿਹੜਾ ਇਹ ਨਹੀਂ ਸੰਗੇ ਨੇ
ਇਹ ਸੰਗ ਨੇ। ਹੁਣ ਤੂੰ ਇੱਥੇ ਖੜਾ, ਜਿਹੜੀ ਇਹ ਚ ਪਤਾ ਕਿ ਇਹ ਚੀਜ਼ ਆ ਨਾ ਤੋੜ, ਆਹ ਚੀਜ਼ ਕੁੰਬਲ ਤੋੜ ਜਿਹੜੀ ਆਹ ਆਹ ਕੁੰਬਲ ਅਸੀਂ ਤੋੜਤੀ ਨਾ ਉਹਦੇ ਤੇ, ਇਹਨੂੰ ਇੱਥੇ ਦੇ ਐ
ਆਹ ਕਰਦੇ ਇੱਥੇ ਚਾਰ ਚਾਰ ਪੰਜ ਪੰਜ ਨਿਕਲਣੀਆਂ ਆ ਵੀ ਆਪਾਂ ਨੇ ਵੱਢਣੀ ਆ।
ਤੋੜ ਦੇ।
ਗੁੱਛੇ ਨਿਕਲਣੇ।
ਹਾਂ, ਗੁੱਛੇ ਨਿਕਲਣੇ ਆ।
ਇਹ ਮੈਨੂੰ ਪਹਿਲਾਂ ਵੀ ਦੱਸਿਆ ਦਾ ਸੈਂਪਲ ਇਹਦੇ, ਉਹਨੇ ਜੱਸੇ ਨੇ ਵੀ ਦੱਸਿਆ ਦਾ, ਜਿਹੜਾ ਕਾਲੇ ਦਾ ਆੜੀ ਆ ਮਸ਼ੀਨ ਵਾਲਾ,
ਹਾਂ,
ਹੂੰ
ਵੀ ਇਹ ਕੁੰਬਲ ਬੇਲ ਆ ਜਿਹੜਾ, ਉਹਦੀ ਵੀ ਬੇਲ ਦੀ ਕੁੰਬਲ ਤੋੜ ਦੋ, ਜ਼ਿਆਦਾ ਫੁੱਟੂਗੀ, ਨਾਲੇ ਫਲ ਜ਼ਿਆਦਾ
ਇੱਕ ਤੈਨੂੰ ਕੱਲ ਨੂੰ ਤੂੰ ਤੇ ਲਿਆ ਕੇ ਦੇਣਾ ਉਹਨੂੰ, ਤੂਤੜੀਆਂ ਲੱਗੂਗੀਆਂ ਅੰਤਾਂ ਦੀਆਂ।
ਹੂੰ ਤੋੜ ਦੇ ਵੀ ਆਹ ਜੇ ਫੁੱਟਦਾ ਹੋਰ ਫੁੱਟ ਜੂਗਾ ਉਹ,
ਠੀਕ ਆ,
ਉਹਦੇ ਫੁੱਟਣਾ ਹੀ ਆ, ਇੱਥੇ ਕੱਲ ਨੂੰ ਚਾਰ ਚਾਰ ਪੰਜ ਪੰਜ ਨਿਕਲ ਆਉਣੀਆਂ।
ਸ਼ਾਮਾਂ ਹੋ ਜੂ ਨਾਲ ਤੋੜ ਦਵਾਂ।
ਕੈਂਚੀ ਹੈਗੀ, ਰਹਿਣ ਦੇ ਨਾਲ ਕੈਂਚੀ ਨਾਲ ਤੋੜ ਦੂੰਗੇ।
ਹੁਣ ਤਾਂ ਕੈਂਚੀ ਨੌ ਕੋਲੇ ਬਹੁਤ ਸੋਹਣਾ ਟੁੱਟਦੀ ਹੈ।
ਆ ਵੀ ਲਾਈ ਹੋਈ ਸੁੱਕੀ ਡੇਕਾਂ ਤਾਂ ਮੈਂ ਪੰਜ ਛੇ ਲਾਈਆਂ ਹੋਈਆਂ ਉਰੇ, ਇੱਕ ਆ ਉੱਥੇ ਲਾਈ ਹੋਈ ਆ ਪਰਾਂ,
ਹੂੰ
ਅੱਛਾ,
ਇੱਕ ਆਹ ਲਾਈਆਂ ਉਰੇ, ਦੋ ਲੱਗੀਆਂ ਹੋਈਆਂ ਉਹਦੇ ਉਰੇ।
ਬਸ ਇਹਦੀ ਨਾ ਗੋਡੀ ਕਰੀ ਆ ਰੇਰੂ ਨਾ ਬਾਈ, ਇਹ ਬੂਟੇ ਨਾ ਰੇਰੂ ਨਹੀਂ ਮੰਗਦੇ, ਕਿਤੇ ਫੂਕ ਲਵੇ ਕਿਸੇ ਦੇ ਗੱਲਾਂ ਮਾ ਕੇ, ਕਿਤੇ ਕਹਿੰਦੀ ਡੀਏਪੀ ਪਾ ਦੇ।
ਦਵਾਈ ਉਹ ਕਰਦਾ ਮਰੇ ਨਹੀਂ। ਮੈਂ ਦੋ ਸਾਲ ਚ ਮਾਸੜ ਸ਼ਾਮਾਂ ਨੂੰ ਕਰਤੀ ਦੀ ਵੀ ਲਾਈ ਹੋਈ ਜਿਹੜੀ ਆ ਉੱਥੇ, ਉਹ ਮੇਰੀ ਪੱਟਤੀ ਫਿਰ ਮੈਂ, ਬਹੁਤ ਸੋਹਣੀ ਛਾਵਾਂ ਦੀ ਸੀ।
ਪਹਿਲਾਂ ਮੇਰੀ ਗੱਲ ਸੁਣ, ਕਰਮ ਜੀ ਨੇ ਘਾਹ ਲਾਇਆ, ਉਹਦੀ ਪਹਿਲਾਂ ਥੋੜੀ ਬਹੁਤੀ ਜੜ ਤਾਂ ਤੁਰਨ ਦੇ, ਉਹਦੇ ਚ ਡਾਇਆ ਪਹਿਲੇ ਠੋਕਤਾ।
ਹੂੰ ਆ ਜਲ ਜਲ ਜਾਣਾ ਉਹ।
ਉਹ ਤਾਂ ਪਹਿਲੇ ਉਹ ਤਾਂ ਜਾਣਨਾ ਹੀ ਆ। ਮੈਂ ਤਾਂ ਮੈਂ ਵੀਡੀਓ ਦੇਖੀ ਯਾਰ, ਮੈਂ ਹੱਦ ਆ ਇਹਨਾਂ ਦੀ।
ਡਾਇਆ ਉਹਦਾ ਵੀ ਕਸੂਰ ਨਹੀਂ ਹੈਗਾ, ਡਾਇਆ ਵੀ ਅਸੀਂ ਉਹਦੇ ਸਾਹਮਣੇ ਰੱਖਿਆ ਥੈਲੇ ਵਿੱਚ ਕੱਢ ਕੇ, ਉਹਨੂੰ ਵੀ ਦੇ ਕੇ ਵੀ ਡਾਇਆ ਪਹਿਲਾਂ ਹੀ ਪਾਤਾ।
ਇਹ ਤਾਂ ਉਹ ਕੰਮ ਹੋ ਗਿਆ ਮਾਸੜ, ਕਹਿੰਦਾ ਨਿਆਣਾ ਜੰਮਿਆ ਵੀ ਜੰਮਦੀ ਸਾਰੇ ਸਾਈਕਲ ਚਲਾਉਣ ਲੱਗ ਜਵੇ।
ਹਾਂ, ਉਹ ਨਹੀਂ
ਉਹ ਨਹੀਂ ਨਾ, ਪਹਿਲਾਂ ਉਹਨੂੰ ਜੜ ਲਾਓ,
ਉਹੀ ਕਹਤਾ ਮਾਂ ਭਾਈ ਸਾਤੇ ਵਿੱਚ ਸੀਮੈਂਟ ਵਾਲੇ ਥੈਲੇ 'ਚ ਗੇੜੇ ਤੇ ਤੇਰੇ ਲੱਗਣੇ ਤੇ ਤਾਂ ਡਾਇਆ ਵਾਲਾ ਥੈਲਾ ਪਹਿਲਾਂ ਕਰਕੇ ਵੀ ਇੱਕ ਗੇੜੇ 'ਚ ਕੰਮ ਨਿਬੜ ਜਾਊਗਾ।
ਹਾਂ।
ਉਹ ਟੋਆ ਵੀ ਨਹੀਂ ਭਰਿਆ ਹੈਗਾ। ਕੱਲ ਬਾਈ ਦਾ ਫੋਨ ਆਇਆ ਤਾਂ ਕਹਿੰਦਾ ਇਹਦੇ ਪਾਣੀ ਪੂਣੀ ਦੇ ਲੋੜ ਜੇ ਮਿੱਟੀ ਪਾ ਦਿਓ, ਕਹਿੰਦਾ ਟੋਆ ਭਰ ਦਿਓ।
ਲਓ ਜੀ, ਹੁਣ ਆ ਗਏ ਹਸਵੀਰ ਦੀ ਜੀਰੀ ਦੇਖਣ। ਹੋਰ ਹਸਵੀਰ,
ਠੀਕ ਹੈ, ਦੇਖਦਾ ਚਾਰ ਸੌ ਘੱਟ ਹੈ।
ਜੀਰੀ ਤਾਂ ਤੇਰੀ ਇੱਕ ਨੰਬਰ ਆ, ਪਰ ਵਿੱਚ ਡੋਡੀ ਪੈਣ ਲੱਗ ਗਈ ਹੈ ਨਾ।
ਹਾਂ, ਡੋਡੀ ਆਹੀ ਕਹਿੰਦਾ ਮੈਂ ਤੈਨੂੰ, ਸਪਰੇਅ ਕਰਾਤੀ ਇਹਦੇ ਪਰ ਮੈਂ।
ਆ ਦੇਖ, ਬਾਹਰ ਰੁਕ ਜਾਣੇ ਨੇ ਉੱਥੇ ਹੀ।
ਬਰੂਗੀ ਉਰੀ ਖੜੀ ਆ, ਜਿਹੜੇ ਛਿੱਟੇ ਪਰ ਹੈਗੀ ਤੀ ਉਹਦੇ ਪਰੇ ਆ, ਗਾਹਾਂ ਨਹੀਂ ਵਧੀ ਹੈਗੀ।
ਹੂੰ, ਇਹ ਤਾਂ ਗੌਰ ਕਰ ਲਈ।
ਮੈਂ ਤਾਂ ਟਾਈਮ ਨਾਲ ਪਰਵਾ ਦਿੰਦਾ ਕੰਮ।
ਆ ਦੇ, ਇਹਦੇ ਨਾਲ ਨਾਲ ਨਾ ਵੱਧ ਰਹੀ ਤੀ ਬਿਮਾਰੀ।
ਹੂੰ।
ਆ ਦੇ।
ਉਹ ਆ ਦੇ ਸੁੱਕ ਗਈ ਨਾ ਉਰੇ ਆ ਦੇ, ਉਹ ਤੇ ਗਾਹਾਂ ਕੋਈ ਦਾਣਾ ਨਹੀਂ ਕਰਿਆ ਦਾਗੀ ਨੇ, ਜਿਹੜੇ ਦਾਣੇ ਪਰ ਹੈਗੀ ਉਹਦੇ ਪਰ ਸੁੱਕਣ ਲੱਗ ਗਈ ਬਸ ਇਹ ਝੜ ਕੇ।
ਹੂੰ, ਮੈਂ ਵੀ ਟਿਲਟ ਦੀ ਕਰਾ ਦੇਣੀ ਕੱਲ ਨੂੰ। ਹੈਂ,
ਇਹਦਾ ਬਸ ਹਲੇ ਚਾਰ ਕੁ ਦਿਨ ਹੋਇਆ ਕਰਾਈ ਨੂੰ, ਦੋ ਚਾਰ ਦਿਨ ਮੈਂ
ਰੁਕ ਗਿਆ, ਰੁਕ ਗਿਆ ਵੈਸੇ ਦਾਣਾ।
ਰੁਕ ਲੱਗੀ ਹੈਗੀ ਤੀ, ਰੋਕਤੀ ਹੈ।
ਹਾਂ,
ਸਾਈਡਾਂ ਹੀ ਆ ਸੁੱਖੀ, ਜਿੱਥੇ ਤੇਰੇ ਉਹ ਹੈ ਸਿੱਲ ਹੈ,
ਸਾਈਡ ਵਾਲੀ ਆ ਦੇ, ਸਾਈਡ ਵਾਲੀ ਦੇ ਲਾ ਪੱਕੀ ਪਈ ਆ, ਵਿੱਚ ਵਿੱਚ ਉਧਰ ਉਹ ਹੈ ਹਰੀ ਇਹਨੇ ਚੁੱਕਦੀ ਆ।
ਹਲੇ ਮੂੰਹ ਝੁਕਦੀ ਆ ਨਾ।
ਸਫਾਈ ਕਰਾਤੀ ਅੱਜ ਹੈ,
ਇਹ ਲੱਗੇ ਹੋਏ ਫਾਰਮ ਵਾਲੇ ਸਫਾਈ ਕਰਨ ਵਾਲੇ। ਆਹ ਮੁੰਡਾ ਛਾਂ ਉਹ ਸਵਾਰ ਕੇ ਛਾਂਗਦੀ ਹੁਣ, ਛੱਡੀ ਨਾ ਕਸਰ ਚੱਕਦੀ ਨੂੰ।
ਬਣਾ ਦੀ ਗੱਲ ਐ ਨਾ ਹੁਣ। ਆ ਦੇ, ਆਹ ਕਿਆਰਾ ਦੇਖ ਤੂੰ, ਆਹ ਕਿਆਰਾ ਦੇਖ।
ਇਹਦੇ 'ਚ ਵੀ ਡੋਡੀ ਹੈਗੀ ਕਿਤੇ ਕਿਤੇ, ਆ ਲੱਗ ਲੱਗ ਡੋਲ।
ਹੈਂ, ਹਾਂ
ਇਹ ਸਾਲੀ ਖਾਲ ਨਾਲੇ ਆ ਸੁੱਖੀ, ਜਿੱਥੇ ਸਿੱਲ ਹੈ।
ਯਾਰ, ਪਾਣੀ ਕਰਕੇ ਆ ਡੋਡੀ।
ਹੂੰ, ਤੇ ਮੀਂਹ ਨਹੀਂ ਨਾ ਹਟਦਾ ਹੈਗਾ।
ਹੁਣ ਪਾਣੀ ਰੋਕ ਦੋ ਬਸ।
ਪਾਣੀ ਤਾਂ ਇਹਨੂੰ ਵੀਹ ਦਿਨ ਹੋ ਗਏ ਮੀਂਹ ਪਈ ਜਾਂਦਾ।
ਹੁਣ ਦੇਖ, ਆ ਦੇ, ਆ ਦੇ ਪੱਕਣ ਲੱਗ ਗਿਆ ਨਾ।
ਹੂੰ
ਇੱਥੇ ਦਾ ਕਨੈਕਸ਼ਨ ਕੱਟ ਹੋਈ ਜਾਣਾ, ਇਹਨੇ ਪਿਲਕ ਵਜਾਈ ਜਾਣਾ,
ਹੂੰ
ਉਹਦੇ ਬਾਅਦ ਇਹਨੇ ਪੱਕ ਜਾਣਾ।
ਵਿੱਚ ਨਹੀਂ ਹੈਗੀ ਕਿਤੇ, ਦਿਖਾ ਮੈਨੂੰ।
ਨਹੀਂ,
ਹੈਗੀ ਡੋਡੀ ਵਿੱਚ? ਸਾਈਡਾਂ ਹੀ ਆ ਸਾਲੀ, ਸਾਈਡਾਂ। ਇੱਕ ਜੀਰੀ ਤਕੜੀ ਹੁੰਦੀ ਆ, ਇੱਕ ਸਲਾਬਾ ਹੁੰਦਾ ਹੈ।
ਜੀਰੀ ਤੇਰੀ ਦਊਂਗੀ ਝਾੜ ਇਹ
ਸਲਾਬ ਕਰਕੇ ਮੈਂ ਤਾਂ ਤੀਹ ਦੀ ਕਹਿੰਦਾ ਵੀ ਤੀਹ ਦੀ ਦੇ ਦੇਵੇ ਮਹਾਰਾਜ, ਬਹੁਤ ਆ।
ਆਉਂਗੀ ਚੌਂਤੀ ਚੌਂਤੀ ਦੇ ਔਸਤ ਆਉਂਗੀ ਦੀ। ਨਾ ਤੂੰ ਕਹਿੰਦਾ ਤੀਹ ਦੀ, ਚੌਂਤੀ ਦੀ ਆਉਂਗੀ। ਮੈਂ ਲਾਈ ਹੈ ਨਾ ਪਿਛਲੀ ਵਾਰੀ।
ਆ ਤਾਂ ਦੇਖੀ ਆ, ਮੇਰੀ ਤਾਂ ਮਰੇਗੀ ਕਿ ਮੈਂ ਵੀ ਲਈ ਸੀ।
ਹਾਂ, ਮੇਰੇ ਨਾਲ ਕਿੰਨਾ ਪਾਣੀ ਚੱਲੇ ਆਪਾਂ ਨੂੰ ਜੀਰੀ ਦੇ।
ਆ ਦੇਖ, ਆ ਡੋਡੀ ਪਈ ਸੀ ਨਾ ਉਰੇ, ਆ ਦੇਖ ਆਹ ਬਾ ਜਿਹੜੇ ਦਾਣੇ ਨੇ ਖਰਾਬ ਕਰਨੇ ਤੇ ਕਰਤੇ, ਦੂਈ ਨੂੰ ਕਿਸੇ ਨੂੰ ਨਹੀਂ ਪਈ ਹੈਗੀ ਹੋਰ।
ਹਾਂ, ਕਰਤੇ, ਹੁਣ ਤਾਂ ਰੁਕ ਗਈ। ਹਾਂ, ਤੂੰ ਯਾਰ ਇਹ ਮੌਕਾ ਸਾਂਭ ਗਿਆ।
ਇਹੀ ਤਾਂ ਸੱਚੀ ਚੀਜ਼ ਹੁੰਦੀ ਆ ਮੇਨ ਦੇਖਭਾਲ।
ਹੂੰ, ਛਿੱਟੇ ਛਿੱਟੇ ਵਾਲੀ ਰੂਹ ਖੁਸ਼ ਹੁੰਦੀ ਹੈ ਨਾ ਆ ਕੇ। ਮੇਰੇ ਵੀ ਇੱਕਣੀ ਆ ਚਾਰ ਸੌ ਇਕਹੱਤਰ ਸੇਵੇਂ ਬੀਜ ਆ ਇਹ।
ਹੈਂ, ਜੀਰੀ ਬਹੁਤ ਸੋਹਣੀ ਹੈ, ਬਾਕੀ ਮਿਹਨਤ ਵੀ ਬਹੁਤ ਆ ਯਾਰ, ਹੈ ਕਿ ਨਹੀਂ?
ਹੂੰ, ਮਿਹਨਤ ਤਾਂ ਫਿਰ ਮਿਹਨਤ ਨਾਲ ਯਾਰ।
ਛੇ ਚਾਰ ਮਹੀਨੇ ਹੋ ਗਏ ਬੈਠੇ ਥੋੜੋ ਹੈ।
ਹੋਰ ਭੱਜੇ ਨੱਠੇ ਫਿਰਨਾ ਪੈਂਦਾ।
ਹੂੰ, ਆਪਣਾ ਮਿਹਨਤ ਕਰਨਾ ਫਰਜ਼ ਹੈ, ਫਲ ਮਹਾਰਾਜ ਨੇ ਦੇ ਦੇਣਾ ਆਪੇ।
ਹਾਂ, ਉਹ ਤਾਂ ਹੈ ਉਹ ਫਿਰ।
ਪਿਛਲੇ ਸਾਲ ਦੇ ਲੈ ਮਰ ਲਈ, ਦੁਬਾਰੇ ਲਾਈ, ਫਿਰ ਵੀ ਬਹੁਤ ਵਧੀਆ ਨਿਕਲਿਆ ਇਹ ਵੀ।
ਹੂੰ, ਫਿਰ ਤੇਰੀ ਛੱਬੀ ਮਿਲ ਗਈ ਸੀ ਨਾ, ਬਾਈ ਤੇ ਬੀਜ ਮਿਲ ਗਿਆ ਤਾਂ।
ਹਾਂ, ਉਹ ਮੁੰਡੇ ਤੇ ਲਿਆ ਕੇ ਲਾਈ ਥੋੜੀ ਜਿਹੀ, ਪਰ ਵਿੱਚ
ਮਹਾਰਾਜ ਯਾਰ ਕਿਤੇ ਨਾ ਕਿਤੇ ਤੇ ਹੀਲਾ ਬਣਾ ਦਿੰਦਾ ਬੰਦੇ ਦਾ। ਹੋ ਮਿਹਨਤ ਕਰਨਾ ਆਪਣਾ ਫਰਜ਼ ਹੈ।
ਸਾਰਾ ਝੰਡਾ ਪੱਤਾ ਉੱਪਰ ਆ, ਨਹੀਂ ਕਿਸੇ ਦੀ ਜੀਰੀ ਚ ਚਾਰ ਸੌ ਅਠਾਹਠ ਚ ਦੇਖ ਲਈ ਜਾ ਕੇ ਬੱਲ ਦਿਖੂਗੀ, ਬਿੰਦਰ ਦੇ ਬੱਲ ਦਿਖਦੀ ਆ।
ਬੱਲ ਦਿਖੂਗੀ। ਹਾਂ,
ਆਹ ਤੈਨੂੰ ਸਾਈਡਾਂ ਬੱਲ ਦਿਖਦੀ, ਮੈਨੂੰ ਉੱਪਰ ਦੇ ਬੱਲ ਦਿਖਾ ਦੀ ਵਿੱਚ ਦਿਖਦੀ।
ਨਹੀਂ ਪਿਆ।
ਪਿਆ ਪੱਤਾ ਝੰਡਾ ਸਾਰਾ ਉੱਪਰ।
ਇਹ ਕਿਆ ਕਰਨ ਵੀ
ਸਪਰੇਅ ਦਾ
ਅੱਛਾ, ਵੀ ਉਹਨੇ ਜ- ਹਰੀ ਰੱਖੀ, ਜੂੰਦੀ ਰੱਖੀ ਹੈ ਇਹ।
ਹਾਂ, ਪੱਤਾ ਹਰਾ ਦੀ ਹੁੰਦਾ ਹੈ।
ਠੀਕ ਆ, ਵੀ ਇਹ ਮਰ ਨਹੀਂ ਦਿੱਤਾ ਪੱਤਾ।
ਜਿਹੜੀ ਗੇਤੀ ਕਰੀ ਦੀ ਸਾਰਿਆਂ ਤੇ।
ਅੱਛਾ।
ਹੂੰ। ਜਿਹੜੀ ਆਪਾਂ ਆਹ ਟਾਈਮ ਕਰਦੇ ਨਾ ਸਪਰੇਅ, ਜਾਨੂੰ ਪੱਤੇ ਦਾ ਕੰਮ ਜਿਹਾ ਹੋ ਲੈਂਦਾ।
ਹੂੰ ਹੂੰ ਹੂੰ।
ਹੁਣ ਸਾਰੀ ਦੇ ਲਾ ਸਿਰੇ ਤੱਕ ਅਹੀ ਜੋ ਆ ਚੌਰਸ ਪਲਾਟ ਸਾਰਾ ਐਂ ਖੜਾ। ਹੁਣ ਉਹ ਦੂਰ ਤੇ ਤੈਨੂੰ ਨਿਗਾਹ 'ਚ ਪਲਕ ਲੱਗ ਗਈ ਦੇਖਣ, ਜੀਰੀ ਪੱਕਣ ਲੱਗ ਗਈ ਬਸ।
ਹਾਂ, ਲੈ- ਲੱਗ ਗਈ ਇਹਦਾ ਗਈ ਬਸ ਵੀਹ ਵੀਹ ਦਿਨ ਥਾਈ।
ਪਹਿਲੀ ਤਰੀਕ ਤੱਕ ਇਹਨੇ ਐਨ ਹੋ ਜਾਣਾ, ਐਨ ਹੋ ਜਾਣਾ। ਹਲੇ ਤੇ ਬਿਮਾਰੀ ਵਾਲੇ ਝਟਕੇ ਲੰਘ ਲਏ, ਡੋਡੀ ਵਾਲਾ ਹੀ ਇਹਦਾ ਮੇਨ, ਡੋਡੀ ਵਾਲੀ ਵੀ ਸਪਰੇਅ ਕਰਾਤੀ।
ਕਾਲੇ ਨੂੰ ਕਹਿਣਾ ਆਪਣੇ, ਕਾਲੇ ਨੂੰ ਕਹਿ ਆਪਣਾ। ਹੂੰ।
ਜੇ ਵੱਧਦੀ ਦਿਖੀ ਆਪਾਂ ਨੂੰ ਫਿਰ ਦੇਖ ਲਾਂਗੇ ਕੋਈ ਹੱਲ ਹੋਇਆ ਡੋਡੀ ਦਾ।
ਹਾਂ ਹਾਂ।
ਅੱਬਲ 'ਚ ਤਾਂ ਵਧਣੀ ਹੈ ਨਹੀਂ, ਹੁਣ ਰੁਕ ਗਈ ਉਹ।
ਕਮਰ ਕਸੇ ਕਸ ਲੱਗੇ ਕਾਲੇ ਨੂੰ ਕਹਿ ਹੁਣ ਪਹਿਲੀ ਤਰੀਕ ਨੂੰ।
ਕਾਲੇ ਦਾ ਕਸੇ ਵੀ ਕਮਰ ਕਸੇ।
ਹਾਂ।
ਹੂੰ ਕੀ ਦੇਖ ਲੈ, ਵਿੱਚ ਕੋਈ ਪਰਾਲੀ ਨਹੀਂ ਬਣੀ ਵੀ ਜੀਰੀ ਦੇ, ਸੁੱਕੀ ਪਈ ਆ ਦੇਖ ਲੈ ਵਿੱਚ ਹੈ।
ਸਪਰੇਅ ਨੇ ਸਾਂਭ ਲਿਆ ਨਾ। ਸਪਰੇਅ ਨੇ ਉਹ ਕਰਤਾ ਇਹਦਾ ਕੰਮ, ਬਚਾ ਲਈ ਇਹ।
ਹੂੰ ਐਨ ਇੱਕ ਸਾਰ ਪਈ ਆ ਜੀਰੀ ਹਲੇ ਤਾਂ ਥੋੜਾ ਜਿਹਾ ਨਾ ਉਹਨੇ ਕੰਮ ਖਰਾਬ ਕਰਿਆ ਹੋਇਆ ਇਹ।
ਬਾਹਰ ਆ ਜਾ, ਕੰਡ ਲੜੂਗੇ ਇੱਧਰ ਆਪਾਂ, ਭਾਦੋ ਨਹੀਂ ਟਿਕਣ ਦੀ ਆਪਾਂ ਨੂੰ।
ਆਦੇ ਹਾਲੇ ਦਾਣਾ ਬਣਦਾ ਵਿੱਚ ਬਹੁਤ।
ਬਣਦਾ, ਇਹਦੀ ਪਟਾਸ ਬਣਨੀ ਆ।
ਹੂੰ ਆਦੇ ਤੇ ਦੁੱਧ ਦੀ ਉਹਦੀ ਪਟਾਸ ਬਣਦੀ ਆ।
ਸੁਣ ਲੈ, ਜਿਹੜੇ ਬਾਅਦ ਚੋਂ ਬਣਦਾ ਨਾ ਦਾਣਾ, ਪਟਾਸ ਬਣਨੀ ਆ।
ਹੂੰ ਜਿਹੜਾ ਭਰਨਾ ਉਹ ਭਰਨ ਲੱਗ ਗਿਆ ਹੈ ਕਿ ਨਹੀਂ?
ਹਾਂ, ਚਲੋ ਠੀਕ ਆ ਜੀ, ਤੁਹਾਨੂੰ ਮਿਲਾਉਂਦੇ ਆ ਕੱਲ੍ਹ ਨੂੰ ਕੋਈ ਹੋਰ ਵੀਡੀਓ 'ਚ।
ਹਾਂ, ਕੱਲ ਉਹ ਵੀਡੀਓ ਕੱਲ ਨੂੰ ਆਪਾਂ ਨੇ ਉੱਥੇ ਬਣਾਉਣੀ ਆ।
ਪੌਦੇ ਵੀ ਉਹ ਕਰਨੇ ਆ।
ਹਾਂ, ਕੱਲ ਨੂੰ ਉਹ ਬਣਾ ਬਾਗ ਮਾ ਆਪਣਾ ਐਨ ਅਮਰੂਦ ਉੱਥੇ ਵਾਲਾ ਸਫਾਈ ਕਰ ਦੂੰਗੇ ਉੱਥੇ।
ਹਾਂ, ਤੇ ਤੁਹਾਨੂੰ ਬਾਈ ਇੱਕ ਅੱਧੀ ਵੀਡੀਓ ਜਿੱਕਣਾ ਨਾ ਆਪਾਂ ਘਰ ਦੇ ਵਿੱਚ ਬੂਟੇ ਤਿਆਰ ਕਰਨੇ ਆ ਫ੍ਰੀ ਦੇ ਵਿੱਚ, ਉਹ ਵੀ ਦਿਖਾਉਂਗੇ ਕਟਿੰਗ ਨਾਲ।
ਹੂੰ ਹਾਂ, ਉਹ ਵੀ ਬਾਈ ਇਹਨੂੰ ਪਤਾ ਸੁੱਖੀ ਨੂੰ ਸਾਰੀ ਨੌਲੇਜ ਆ ਬੂਟਿਆਂ ਬਾਟਿਆਂ ਦੀ।
ਹਾਂ, ਬੁਲਾ ਦੇ ਵੀ। ਸਤਿ ਸ੍ਰੀ ਅਕਾਲ ਸਭ ਨੂੰ।
ਚਲੋ ਠੀਕ ਆ ਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ, ਕੱਲ੍ਹ ਨੂੰ ਮਿਲਦੇ ਜੀ ਹੁਣ।